ਜੌਹਲ ਸਾਹਿਬ ਜੁੜ ਚੁੱਕੇ ਨੇ, ਆ ਉਹਨਾਂ ਦਾ ਸਵਾਗਤ ਕਰਦੇ ਹਾਂ। CMR 1320 metre band radio programme Rangla Punjab. Johal Sahib, very good morning, good evening, Sat Sri ਅਕਾਲ ਜੀ ਆਇਆਂ ਨੂੰ।
ਹਾਂ ਜੀ, ਸਤਿ ਸ਼੍ਰੀ ਅਕਾਲ ਜੀ ਚਾਵਲਾ ਜੀ, ਮਿਹਰਬਾਨੀ। ਆਪਣੇ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਵੀ ਜੀ ਆਇਆਂ ਨੂੰ ਕਹਿੰਦੇ ਜੀ।
ਨਾਨਕਸ਼ਾਹੀ ਕੈਲੰਡਰ ਦੀਆਂ ਬਹੁਤ ਸਾਰੀਆਂ ਮੁਬਾਰਕਾਂ, ਸ਼ੁਭਕਾਮਨਾਵਾਂ, ਹੋਲੀ, ਹੋਲਾ ਮਹੱਲਾ, ਈਦ ਦੀਆਂ ਬਹੁਤ ਸਾਰੀਆਂ ਬੈਸਟ ਵਿਸ਼ਿਜ਼। ਕੀ ਹਾਲ ਚਾਲ, ਠੀਕ ਠਾਕ?
ਹਾਂਜੀ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ, ਕਿਉਂਕਿ ਕਿਸੇ ਵੀ ਕੌਮ ਵਾਸਤੇ ਜੀ ਵੀ ਉਹਨਾਂ ਦਾ ਕੈਲੰਡਰ ਹੈ ਜਿਹੜਾ ਜੀ ਵੀ ਉਹਨਾਂ ਦੀ ਸ਼ਾਨ, ਉਹਨਾਂ ਦੀ ਵਿਰਾਸਤ ਦੀ ਨਿਸ਼ਾਨੀ ਹੈ। ਸੋ ਉਹਦੇ ਮੁਤਾਬਕ ਅਸੀਂ ਬਹੁਤ ਬਹੁਤ ਕੌਮ ਨੂੰ, ਭੈਣ ਭਰਾਵਾਂ ਨੂੰ, ਸਾਰੀਆਂ ਫੈਮਿਲੀਜ਼ ਨੂੰ ਮੁਬਾਰਕਬਾਦ ਆਖਣਾ ਚਾਹੁੰਦੇ ਹਾਂ ਜੀ।
ਫਿਰ ਨਾਨਕਸ਼ਾਹੀ ਕੈਲੰਡਰ ਲਾਗੂ ਹੋਇਆ, ਉਦਣ ਕਿਹਾ ਮੈਂ ਕਿਹਾ ਵੀ ਐਸ ਕਾਰਨ ਮੈਂ ਬੋਲਦਾ ਹੁੰਦਾ ਸੀ, ਜਿਹੜੇ ਪੁਰਾਣੇ ਲਿਸਨਰ ਉਹਨਾਂ ਨੂੰ ਪਤਾ ਹੈ।
ਦੇਖੋ, ਇਸ ਤਰ੍ਹਾਂ ਦੇ ਐਟੀਟਿਊਡ ਕਰਕੇ ਹੀ ਸਾਡੇ ਕੋਲ ਨਾ ਸਾਡੀ ਬੋਲੀ ਰਹੀ ਹੈ। ਹੁਣ ਤੁਸੀਂ ਦੇਖੋ ਵੀ ਆਪਾਂ ਪੰਜਾਬ ਦੀ ਗੁਰੂਆਂ ਦੀ ਵਰਸੋਈ ਧਰਤੀ ਇੱਕ ਸਿਰਫ ਹੁਣ ਦਮਗਜਾ ਰਹਿ ਗਿਆ, ਉੱਥੋਂ ਪੂਰੀ ਤਰ੍ਹਾਂ ਉੱਜੜ ਚੁੱਕੀ ਹੈ ਲਗਭਗ ਕੌਮ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਹੁਣ ਆਪਾਂ ਜਾਣੀ ਇਹ ਆਪਣੇ ਉਜਾੜੇ ਦੇ ਲਈ ਕਸੂਰ ਦੁਨੀਆ ਦੇ ਹੀ ਕੱਢੀ ਜਾਣੀ ਆ ਤਾਂ ਫੇਰ ਚਲੋ ਆਪੋ ਆਪਣੀ ਸਮਝ ਆ, ਪਰ ਮੈਨੂੰ ਸਮਝਦਾ ਲੱਗਦੀ ਆ ਆਸਟ੍ਰੇਲੀਆ ਤੋਂ ਲੈ ਕੇ ਅਲਾਸਕਾ ਤੱਕ ਸਾਰੀ ਦੁਨੀਆ ਗਾਹੀ ਹੈ ਵੀ ਜੇ ਵਿਦੇਸ਼ਾਂ 'ਚ ਜਾ ਕੇ ਸਾਨੂੰ ਹਰੇਕ ਮਾਈ ਭਾਈ ਨੂੰ ਭੱਲ ਨਹੀਂ ਪਚੀ ਤੇ ਫਿਰ ਕਿਤੇ ਨਾ ਕਿਤੇ ਅੰਦਰ ਗਿਰੇਬਾਨ 'ਚ ਝਾਕਣ ਦੀ ਲੋੜ ਪਹਿਲੋਂ ਸੀਗੀ ਜੀ। ਆਪਾਂ ਕੋਈ ਇਸ ਤਰ੍ਹਾਂ ਦੀ ਕੌਮ ਨਹੀਂ ਪੈਦਾ ਕੀਤੇ ਹੋਏ ਵੀ ਸਾਰੀ ਧਰਤੀ ਗਾਹ ਕੇ ਤੇ ਅਸੀਂ ਜਿਨ੍ਹਾਂ ਲੋਕਾਂ ਕੋਲ ਜਾਣ ਨੂੰ ਤਰਸਦੇ ਸੀ ਉਹਨਾਂ ਦੇ ਨੁਕਸ ਕੱਢਣੇ ਜਾ ਕੇ।
ਬਿਲਕੁਲ ਬਿਲਕੁਲ।
ਅਸੀਂ ਅੱਜ ਕੰਮ ਇਹੀ ਕਰ ਰਹੇ ਹਾਂ, ਜਦੋਂ ਟੈਚੀ ਟੁਚੀ ਰੱਖ ਲੈਂਦੇ ਹਾਂ, ਥੋੜ੍ਹੀ ਜਿਹੀ ਹੋਸ਼ ਆ ਜਾਂਦੀ ਹੈ, ਪੈਰ ਲੱਗ ਜਾਂਦੇ ਆ, ਤੇ ਫਿਰ ਆਪਣੇ ਆਪ 'ਚ ਅਸੀਂ ਫੰਨੇ ਖਾਂ ਆ। ਤੇ ਇਹ ਜਿਨ੍ਹਾਂ ਲੋਕਾਂ ਕੋਲ ਆਉਣ ਨੂੰ ਤਰਸਦੇ ਸੀ, ਜਿਨ੍ਹਾਂ ਨੇ ਇਸ ਮੁਲਕ ਨੂੰ ਨੰਬਰ 1 ਬਣਾਇਆ, ਉਹਨਾਂ 'ਚ ਨੁਕਸ ਕੱਢਦੇ ਆ ਵੀ ਇਹ ਖਰਾਬ ਲੋਕ ਆ, ਅਸੀਂ ਤਾਂ ਬਹੁਤ ਵਧੀਆ ਆ, ਹਨਾ।
ਬਿਲਕੁਲ।
ਜਾਣੀ ਕਰਦੇ ਭਾਵੇਂ LMIਆਂ ਵਰਗੀਆਂ ਗੰਦਗੀਆਂ ਹੀ ਖਿਲਾਰਦੇ ਹੋਈਏ, ਆਪਾਂ ਵੇਚਦੇ ਹੋਈਏ ਪੈਰ ਲਾਉਣ ਤੋਂ ਬਾਅਦ, ਤੇ ਨੁਕਸ ਕੱਢੀਏ ਉਸ ਮੁਲਕ ਦੇ ਵਿੱਚ ਜਿਹਨੇ ਸਾਨੂੰ ਸਭ ਕੁਝ ਦਿੱਤਾ।
ਜੀ, ਡੈਫੀਨੇਟਲੀ। 905-813-1320। ਮਾਰਕ ਕਾਰਨੀ ਸਾਹਿਬ 24ਵੇਂ ਪ੍ਰਧਾਨ ਮੰਤਰੀ ਤੇ ਆਉਂਦੇ ਹੀ ਉਹਨਾਂ ਨੇ ਜਿਹੜੀਆਂ ਨੇ ਪਦਵੀਆਂ ਕੁਝ ਵੰਡੀਆਂ ਵੀ ਨੇ, ਕੁਝ ਅਹੁਦੇ ਵੰਡੇ ਵੀ ਨੇ। ਮੈਂ ਚਾਹਾਂਗਾ ਤੁਸੀਂ ਚਾਨਣਾ ਪਾਓ ਉਹਦੇ ਬਾਰੇ, ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜੇ ਸਹੁੰ ਚੁੱਕ ਸਮਾਗਮ ਨੂੰ ਤੁਸੀਂ ਬੜਾ ਗੌਰੀ ਅੱਖ ਨਾਲ ਵੇਖਿਆ?
ਹਾਂ ਬਿਲਕੁਲ ਚਾਵਲਾ ਜੀ, ਇਸ ਤਰ੍ਹਾਂ ਦੇਖੋ ਜੀ ਵੀ ਇਹ 3 ਨਵੰਬਰ 2015 ਤੇ ਅੱਜ ਜੇ ਆਪਾਂ ਕਹੀਏ ਵੀ ਹੁਣ ਇਹ ਕਹਿ ਲਓ 14 ਮਾਰਚ ਤੇ 2025 ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। 3 ਨਵੰਬਰ 2015 ਨੂੰ ਸਹੁੰ ਚੁੱਕੀ ਸੀ ਜਸਟਿਨ ਟਰੂਡੋ ਉਹਨਾਂ ਨੇ, ਉਦੋਂ ਲਿਬਰਲ ਪਾਰਟੀ ਨੂੰ ਤੀਸਰੇ ਨੰਬਰ ਤੋਂ ਚੁੱਕ ਕੇ ਪਹਿਲੇ ਨੰਬਰ ਤੇ ਲੈ ਗਏ ਸੀ ਤੇ ਬੜੀ ਖੁਸ਼ੀ ਦੇ ਮਾਹੌਲ ਸੀ। ਉਸ ਵੇਲੇ ਜੋ ਜੋਸ਼ ਖਰੋਸ਼ ਸੀ, ਅੱਜ ਲੇਕਿਨ ਕਿ ਬਹੁਤ ਇੱਕ ਲੰਬੀ ਜੱਕੋ ਤੱਕੋ ਤੋਂ ਬਾਅਦ ਜੋ ਸਿਚੁਏਸ਼ਨ ਦੇਸ਼ ਦੇ ਵਿੱਚ ਉਹਨਾਂ ਦੇ 9 ਸਾਲ ਤੇ 4 ਮਹੀਨਿਆਂ ਦੇ ਕਾਰਜਕਾਲ ਦੇ ਵਿੱਚ ਬਣੀ, ਜਿਸ ਤਰ੍ਹਾਂ ਲੋਕਾਂ ਦਾ ਮਨ ਉਹਨਾਂ ਤੋਂ ਖੱਟਾ ਹੋਇਆ, ਜਿਸ ਤਰ੍ਹਾਂ ਲੋਕ ਇੰਤਜ਼ਾਰ ਕਰਦੇ ਰਹੇ, ਜੇ ਸਾਲ ਨਹੀਂ ਕਹਿਣਾ ਤਾਂ ਮਹੀਨੇ, ਕਿ ਵੀ ਕਿਸੇ ਨਾ ਕਿਸੇ ਤਰ੍ਹਾਂ ਇਹ ਪਾਸੇ ਹੋ ਜਾਣ, ਤੇ ਜਿਹਦੇ ਕਰਕੇ ਆਪਾਂ ਦੇਖਿਆ ਵੀ ਵਿਰੋਧੀ ਪਾਰਟੀਆਂ ਦਾ ਗ੍ਰਾਫ, ਪਾਪੂਲੈਰਿਟੀ ਵੀ ਜਿਹੜੀ ਆ ਉਹ ਸਰਵੇਖਣਾਂ 'ਚ ਅੱਪ ਜਾਂਦੀ ਰਹੀ। ਪਰ ਉੱਥੇ ਜਾਣੀ ਕਿ ਉਹਨਾਂ ਦੇ ਐਟੀਟਿਊਡ ਤੋਂ, ਉਹਨਾਂ ਦੇ ਵਿਵਹਾਰ ਤੋਂ ਟਰੂਡੋ ਸਾਹਿਬ ਦੇ ਤੋਂ ਇਹ ਲੱਗਾ ਵੀ ਕੁਰਸੀ ਦੇ ਨਾਲ ਚੁੰਬੜੇ ਰਹਿਣ ਵਾਲਾ ਐਟੀਟਿਊਡ ਆ ਜੀ।
ਸੋ ਵੀ ਜੇ ਆਪਾਂ ਵਿਰੋਧੀ ਪਾਰਟੀਆਂ ਜੇ ਹਾਊਸ 'ਤੇ ਰੋਕ ਕਰਦੀਆਂ ਉਹਨੂੰ ਮਾੜਾ ਕਹਿੰਦੇ ਆ ਤੇ ਆਪ ਉਹੀ ਕੰਮ ਕਰਕੇ ਬਹਿ ਗਏ ਆ, ਤੇ ਫਿਰ ਉਹ ਚੰਗਾ ਕਿੱਦਾਂ ਹੋ ਗਿਆ ਜੀ? ਸੋ ਦੂਸਰੇ ਪਾਸੇ ਆਪਾਂ ਡੈਮੋਕ੍ਰੇਸੀ ਦੇ ਚੈਂਪੀਅਨ ਦੇਸ਼ ਸੀਗੇ ਦੁਨੀਆ ਦੇ ਵਿੱਚ, ਪਰ ਜੇ ਡੈਮੋਕ੍ਰੇਸੀ ਨੂੰ ਅਸੀਂ ਅਗਵਾ ਜਿਹਾ ਕਰ ਲਿਆ ਵੀ ਜਾਣੀ ਹਾਊਸ ਬੰਦ ਕਰ ਲਿਆ, ਇਲੈਕਸ਼ਨ ਲੋਕਾਂ ਦੀ ਚਾਹਤ ਅਸੀਂ ਨਹੀਂ ਕਰਨਾ ਚਾਹੁੰਦੇ, ਜਿਨ੍ਹਾਂ ਲੋਕਾਂ ਨੇ ਚੁਣ ਕੇ ਭੇਜਿਆ ਸੀ ਉਹਨਾਂ ਲੋਕਾਂ ਦੇ ਵਿੱਚ ਹੀ ਚੋਣਾਂ 'ਚ ਜਾਣ ਤੋਂ ਅਸੀਂ ਘਬਰਾਉਣ ਲੱਗ ਗਏ, ਤੇ ਫਿਰ ਡੈਮੋਕ੍ਰੇਸੀ ਕਿੱਦਾਂ ਰਹਿ ਗਈ? ਸੋ ਇਸ ਤਰੀਕੇ ਦੇ ਨਾਲ ਭਾਵੇਂ ਕਿ ਉਹਨਾਂ ਨੇ ਜਾਂਦਿਆਂ ਜਾਂਦਿਆਂ ਕਿਹਾ ਜੀ ਵੀ ਮੈਂ ਜੀ ਬੈਸਟ ਟੂ ਬੈਸਟ ਕੀਤਾ। ਹੁਣ ਜੋ ਬੈਸਟ ਟੂ ਬੈਸਟ ਕਰਨ ਤੋਂ ਬਾਅਦ ਦੇਸ਼ ਦਾ ਹਾਲ ਆ ਉਹ ਕਿਸੇ ਤੋਂ ਲੁਕਿਆ ਛਿਪਿਆ ਤੇ ਹੈ ਹੀ ਨਹੀਂ ਹੈ। ਤੁਸੀਂ ਆਪਣਾ ਮਹਿੰਗਾਈ ਦਾ, ਅਫੋਰਡੇਬਿਲਿਟੀ ਦਾ, ਤੁਸੀਂ ਆ ਕ੍ਰਾਈਮ ਦਾ, ਤੁਸੀਂ ਆ ਭ੍ਰਿਸ਼ਟਾਚਾਰ ਦਾ, ਹੋਰ ਕਿਸੇ ਵੀ ਤੁਸੀਂ ਮੁਸ਼ਕਲ ਦੀ ਗੱਲ ਕਰ ਲਓ ਵੀ ਕੀ ਇਹ 2015 ਦੇ ਮੁਕਾਬਲੇ ਅੱਜ ਬਿਹਤਰ ਦੇਸ਼ ਹੈ ਕਿ ਜਾਂ ਕਿੱਥੇ ਖਲੋਤੇ ਆ?
ਬਿਲਕੁਲ
ਇਸ ਕਰਕੇ ਵੀ ਜੇ ਬੈਸਟ ਟੂ ਬੈਸਟ ਜਾਣੀ ਕਿ ਆਹ ਸਿੱਟਾ ਆ, ਤੇ ਫਿਰ ਵਰਸ ਟੂ ਵਰਸ ਦਾ ਜਾਣੀ ਕਿ ਕੀ ਸਿੱਟਾ ਹੋਊਗਾ, ਉਹ ਤੇ ਹੁਣ ਟਰੂਡੋ ਸਾਹਿਬ ਨੇ ਆਪ ਨਹੀਂ ਦੱਸਿਆ। ਸੋ ਲੋਕ ਜਾਣਦੇ ਆ ਵੀ ਵਰਸ ਟੂ ਵਰਸ ਕਰਕੇ ਜਿਹੜਾ ਜੀ ਵੀ ਦੇਸ਼ ਆ ਜੋ ਇਸ ਵੇਲੇ ਸਿਚੁਏਸ਼ਨ ਬਣੀ ਹੋਈ ਆ, ਪਰ ਉਹ ਕਹਿੰਦੇ ਵੀ ਮੈਂ ਬੈਸਟ ਟੂ ਬੈਸਟ ਕੀਤਾ, ਵੀ ਉਹਨਾਂ ਦਾ ਬੈਸਟ ਟੂ ਬੈਸਟ ਜਾਣੀ ਆਹ ਆ।
ਜੀ।
ਮਿਲਾ ਕੇ ਜਸਟਨ ਟਰੂਡੋ ਸਾਹਿਬ ਤੇ ਉਹਨਾਂ ਦੀ ਕੈਬਨਿਟ ਅੱਜ ਹੋ ਗਏ ਜੀ ਪਾਸਟ, ਅੱਜ ਬੀਤਿਆ ਸਮਾਂ, ਭੂਤਕਾਲ, ਜਦੋਂ ਉਹਨਾਂ ਨੇ ਅਸਤੀਫਾ ਸਵੇਰੇ ਆਪਣਾ ਸੌਂਪਿਆ ਗਵਰਨਰ ਜਨਰਲ ਮੈਰੀ ਸਾਈਮਨ ਨੂੰ। ਉਸ ਤੋਂ ਬਾਅਦ ਫਿਰ ਆਪਾਂ ਦੇਖਿਆ ਵੀ 11 ਵਜੇ ਤੋਂ ਬਾਅਦ ਜਿਹੜਾ ਇਹ ਸਹੁੰ ਚੁੱਕ ਸਮਾਗਮ ਹੋਇਆ, ਉਹਦੇ ਵਿੱਚ ਇਹ 23 ਮੰਤਰੀਆਂ ਵਾਲੀ ਕੈਬਨਿਟ ਤੇ ਉਸ ਤੋਂ ਪਹਿਲਾਂ ਮਾਰਕ ਕਾਰਨੀ, ਜੋ ਕਿ ਬੜੇ ਉੱਘੇ ਆਪਾਂ ਸਮਝਦੇ ਹਾਂ ਕਿ ਅਰਥ ਸ਼ਾਸਤਰੀ ਨੇ, ਬੈਂਕ ਆਫ ਕੈਨੇਡਾ ਦੇ ਗਵਰਨਰ ਰਹਿਣਾ, ਫਿਰ ਇੰਟਰਨੈਸ਼ਨਲੀ ਬੈਂਕ ਆਫ ਇੰਗਲੈਂਡ ਦੇ ਗਵਰਨਰ ਰਹਿਣਾ, ਇਹ ਕੋਈ ਛੋਟੀ ਗੱਲ ਨਹੀਂ ਹੁੰਦੀ ਕਿਸੇ ਦੀ ਜੀਵਨ ਦੇ ਵਿੱਚ ਪ੍ਰਾਪਤੀ।
ਜੀ ਜੀ
ਤੇ ਉਸ ਤੋਂ ਬਾਅਦ ਕਦੇ ਵੀ ਅਨਇਲੈਕਟਡ ਕਹਿ ਲਓ ਵੀ ਇੱਕ ਤਰੀਕੇ ਦੇ ਨਾਲ ਇਹ ਕਿਸੇ ਦੇਸ਼ ਦੇ ਮਤਲਬ ਕਦੇ ਵੀ ਉਹ ਕਿਸੇ ਇਲੈਕਟਡ ਪਦਵੀ ਤੇ ਨਹੀਂ ਅੱਜ ਤੱਕ ਰਹੇ, ਪਰ ਸਿੱਧੇ ਪ੍ਰਧਾਨ ਮੰਤਰੀ ਬਿਰਾਜਮਾਨ ਹੋ ਜਾਣ। ਸੋ ਇਹ ਬਹੁਤ ਵੱਡੀ ਉਹਨਾਂ ਦੀ ਜ਼ਿੰਦਗੀ ਦੀ ਆਪਣੀ ਪ੍ਰਾਪਤੀ ਹੋ ਸਕਦੀ ਹੈ। ਸੋ ਉਹਨਾਂ ਦੀ ਇਹ ਯੋਗਤਾ ਤੇ ਸਮਰੱਥਾ ਕਰਕੇ ਹੀ ਦੇਸ਼ ਵਾਸੀਆਂ ਨੂੰ ਵੀ ਵੱਡੀਆਂ ਆਸਾਂ ਨੇ ਸ਼ਾਇਦ ਉਹਨਾਂ ਤੋਂ। ਤੇ ਇਸੇ ਕਰਕੇ ਜਦੋਂ ਤੋਂ ਉਹ ਪਿਛਲੇ ਐਤਵਾਰ ਤੋਂ ਆਗੂ ਬਣੇ ਆ ਲਿਬਰਲ ਪਾਰਟੀ ਦਾ ਬਹੁਤ ਵੱਡਾ ਸਮਰਥਨ ਲੈ ਕੇ, ਤੇ ਲੋਕਾਂ ਇਹ ਸਰਵੇਖਣਾਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਲਿਬਰਲ ਪਾਰਟੀ ਲਗਾਤਾਰਤਾ ਦੇ ਨਾਲ ਅੱਗੇ ਜਾਣੀ ਸ਼ੁਰੂ ਹੋ ਗਈ।
ਅੱਪ ਗਈ ਹੈ ਜੀ ਅੱਜ, ਕਹਿੰਦੇ ਕਾਫੀ ਜੰਪ ਮਾਰਿਆ ਉਹਨੇ।
ਹਾਂ, ਜੰਪ ਔਰ ਲੱਗਦਾ
ਅੱਜ ਤਾਂ ਕਹਿੰਦੇ ਵੀ ਜੇ ਅੱਜ ਚੋਣਾਂ ਹੋ ਜਾਣ ਤੇ ਅੱਜ, ਸੌਰੀ, ਇਹ ਸਰਵੇ ਜਿਹੜੀਆਂ ਸੋਸ਼ਲ ਨੈਟਵਰਕ ਵੀ ਕੁਝ ਕੁਝ ਸਾਈਡਾਂ ਠੀਕ ਵੀ ਹੁੰਦੀਆਂ ਨੇ, ਜ਼ਰੂਰੀ ਨਹੀਂ ਕਿ ਹਵਾ 'ਚ ਤੀਰ ਮਾਰਨ ਵਾਲੀ ਹੁੰਦੀ, ਵੀ ਜੇ ਅੱਜ ਚੋਣਾਂ ਹੋ ਜਾਣ ਤੇ ਮੈਜੋਰਟੀ ਬਣ ਸਕਦੀ ਹੈ ਉਹਨਾਂ ਦੀ। ਇਹ
ਯੈਸ, ਉਹ ਜਿਹੜਾ ਗ੍ਰਾਫ ਅਜੇ ਅਪ ਹੀ ਹੋਰ ਜਾਣ ਦੀ ਸੰਭਾਵਨਾ ਹੈ, ਕਿਉਂਕਿ ਜਿਹੜਾ ਉਹਨਾਂ ਨੇ ਅੱਜ ਇਹ ਐਲਾਨ ਕਰ ਦਿੱਤਾ ਨਾ ਵੀ ਕਾਰਬਨ ਟੈਕਸ ਜਿਹੜਾ ਇਹ ਬਹੁਤ ਡਿਵਿਸਿਵ ਸੀਗਾ, ਜਿਹੜਾ ਕਿ ਪਾਰਟੀਆਂ ਨੂੰ ਵੀ ਤੇ ਅੰਦਰ ਖਾਤੇ ਵੀ ਇਹ ਲਿਬਰਲ ਪਾਰਟੀ ਨੂੰ ਵੀ ਪਾੜ ਰਿਹਾ ਸੀ, ਦੋ ਫਾੜ ਕਰ ਰਿਹਾ ਸੀਗਾ। ਸੋ ਪਰ ਲੇਕਿਨ ਕਿ ਆਪਾਂ ਦੇਖਦੇ ਹਾਂ ਵੀ ਇਹ ਪਾਰਟੀ ਦੇ ਲੀਡਰ ਕਰਕੇ ਬਾਕੀ ਐਮਪੀ ਸਾਹਿਬਾਨ ਸਿਰ ਨੀਵਾਂ ਜਿਹਾ ਕਰਕੇ ਜਾਣੀ ਕਿ ਚੁੱਪ ਕਰਕੇ ਦਿਨ ਕਟੀ ਜੀ ਕੀਤੀ ਜਾਂਦੀ ਰਹਿੰਦੀ ਆ। ਸੋ ਇਸ ਕਰਕੇ ਬੋਲਦਾ ਤੇ ਬੋਲਦੀ ਤੇ ਕੋਈ ਨਹੀਂ ਸੀ, ਪਰ ਸਾਰੇ ਸਹਿਮਤ ਇਹਦੇ ਨਾਲ ਨਹੀਂ ਸੀ।
ਜੀ
ਪਰ ਹੁਣ ਉਹੀ ਜਿਹੜੇ ਕਿ ਵੱਡੀ ਤਾਦਾਦ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਮੰਤਰੀ ਤੇ ਐਮਪੀ ਜਸਟਨ ਟਰੂਡੋ ਉਹਨਾਂ ਦੇ ਸਾਹਮਣੇ ਬੋਲ ਨਾ ਸਕੇ, ਬੋਲ ਨਾ ਸਕੀਆਂ, ਤੇ ਉਹਨਾਂ ਦੀ ਹੀ ਮੀਟਿੰਗ ਦੇ ਵਿੱਚ ਅੱਜ ਮਾਰਕ ਕਾਰਨੀ ਸਾਹਿਬ ਨੇ ਐਲਾਨ ਕੀਤਾ ਵੀ ਕਾਰਬਨ ਟੈਕਸ ਖਤਮ ਆ ਜੀ,
ਇਹ ਜਿਹੜਾ ਬਲੇਡਾਂ ਵਾਲਾ ਉਸ ਤਰ੍ਹਾਂ ਵਾਲੀ ਜਿਹੜੀ ਮਾਲਾ ਸੀ ਲਾਹ ਕੇ ਸੁੱਟ ਦਿੱਤੀ। ਹਾਂਜੀ,
ਲਾ ਕੇ ਸੁੱਟ ਦਿੱਤੀ। ਸੋ ਇਸ ਲਿਹਾਜ਼ ਨਾਲ ਇਹ ਵਿਰੋਧੀ ਪਾਰਟੀ ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਆ ਵੀ ਹੁਣ ਬਣੇਗਾ ਕੀ।
ਉਹਨਾਂ ਕੋਲ ਇਹੀ ਮੁੱਦਾ ਸੀ ਹਰ ਚੀਜ਼ ਦੇ ਉੱਤੇ, ਵੇਖੋ ਕਿੱਦਾਂ ਰਗੜੇ ਬੰਨ੍ਹਦੇ ਸੀਗੇ। ਹਾਂਜੀ, ਤੇ ਹੁਣ ਉਸ ਤਰ੍ਹਾਂ ਵਾਲੀ ਮਾਲਾ ਲੱਥ ਗਈ।
ਜਾਂ
ਹੁਣ ਬਾਕੀ ਰਹਿ ਗਿਆ ਮੁਕਾਬਲਾ ਬਿਆਨ ਟੂ ਬਿਆਨ ਜਾਂ ਚੋਣ ਮੈਨੀਫੈਸਟੋ, ਹਾਂਜੀ, ਜਾਂ ਜਿਹੜੀ ਕਿਹੜੇ ਕਿਸ ਤਰੀਕੇ ਦੇ ਨਾਲ ਇਹ ਆਪਣੇ ਕਾਰਨੀ ਸਾਹਿਬ ਕ੍ਰਾਈਮ ਜਿਹੜਾ ਉਹਨੂੰ ਕੰਟਰੋਲ ਕਰਦੇ ਨੇ, ਜਾਂ ਮਹਿੰਗਾਈ ਨੂੰ ਕੰਟਰੋਲ ਕਰਦੇ ਨੇ, ਜਾਂ ਹੋਰ ਜਿਹੜੀਆਂ ਤੁਸੀਂ ਮੁੱਦੇ 'ਚ ਪਹਿਲਾਂ ਦੱਸੇ ਨੇ ਵੀ ਜਿਨ੍ਹਾਂ ਕਰਕੇ ਲਿਬਰਲ ਦਾ ਗ੍ਰਾਫ ਘਟਦਾ ਜਾ ਰਿਹਾ, ਜਿਵੇਂ ਉਹ ਅੱਜ ਤੋਂ ਜਿੱਦਾਂ ਉਹਨਾਂ ਨੇ ਪਹਿਲੀ ਵਾਰੀ ਪ੍ਰਧਾਨ ਮੰਤਰੀ ਦੀ ਸਹੁੰ ਚੁੱਕੀ ਸੀ ਜਾਂ ਜਿਵੇਂ ਸਿਆਸਤ ਦੇ ਵਿੱਚ ਆਏ ਸੀਗੇ ਚਮਕਦੇ ਸਟਾਰ ਵਾਂਗੂ, ਹਾਂਜੀ, ਤੇ ਅੱਜ ਜਿਹੜੇ ਮੁੱਦੇ ਨੇ ਜਿਹੜੇ ਖਾਸ ਤੌਰ ਤੇ ਇੱਥੇ ਕੈਨੇਡਾ ਦੇ ਵਿੱਚ ਮਹਿੰਗਾਈ ਦਾ ਮੁੱਦਾ ਤਾਂ ਹੋ ਗਿਆ, ਕ੍ਰਾਈਮ ਦਾ ਮੁੱਦਾ, ਹਾਂਜੀ, ਚੋਰੀਆਂ ਦਾ ਮੁੱਦਾ, ਧਮਕੀਆਂ ਦਾ ਮੁੱਦਾ, ਫਰਾਡਾਂ ਦਾ ਮੁੱਦਾ, ਇਹ ਮੁੱਦੇ ਵੀ ਜਿਹੜੇ ਨੇ ਬੜੇ ਅਹਿਮ ਨੇ। ਹਾਂਜੀ।
ਬਿਲਕੁਲ, ਇਹ ਨਹੀਂ ਦੇਖੋ, ਪਰ ਇਹ ਇੰਨਾ ਕੁ ਜ਼ਰੂਰ ਮਾਰਕ ਕਾਰਨੀ ਉਹਨਾਂ ਬਾਰੇ ਸਮਝਿਆ ਜਾਂਦਾ ਵੀ ਸਿਲਵਰ ਸਪੂਨ ਹੈ, ਵੀ ਉਹ ਗਰਾਸ ਰੂਟ ਤੇ ਲੋਕਾਂ ਦੀਆਂ ਇੱਕ ਆਮ ਵਰਕਰ ਕਲਾਸ ਯਾਨੀ ਮਿਡਲ ਕਲਾਸ ਦੀਆਂ ਕੀ ਸਮੱਸਿਆਵਾਂ ਵੀ, ਕਿਉਂਕਿ ਵੀ ਉਹਨਾਂ ਨੇ ਉਹ ਚੀਜ਼ਾਂ ਨਹੀਂ ਦੇਖੀਆਂ ਹੰਢਾਈਆਂ ਵੀ ਐਲੀਟ ਕਲਾਸ ਹੈ, ਗਵਰਨਰ ਹਾਂਜੀ ਰਹੇ ਆ ਬੈਂਕਾਂ ਦੇ, ਸੋ ਉਸ ਲਿਹਾਜ਼ ਨਾਲ ਵੀ ਜਿਹੜੀ ਉਹਨਾਂ ਦੀ ਕਲਾਸ ਆ ਵੀ ਹੋ ਸਕਦਾ ਇੱਕ ਆਮ ਐਵਰੇਜ ਕੈਨੇਡੀਅਨ ਦੀਆਂ ਮੁਸ਼ਕਲਾਂ ਨੂੰ ਉਹ ਨਾ ਸਮਝਦੇ ਹੋਣ ਹੇਠਲੇ ਪੱਧਰ ਤੇ, ਪਰ ਕਿਤੇ ਨਾ ਕਿਤੇ ਲੱਗਦਾ ਵੀ ਜਿਹੜਾ ਇਹ ਕਾਰਬਨ ਟੈਕਸ ਉਹਨਾਂ ਨੇ ਕੱਟ ਮਾਰਿਆ ਆਉਂਦੇ ਹੀ, ਜਿਹੜਾ ਕਿ ਉਹਨਾਂ ਨੇ ਆਪਣੇ ਲੀਡਰਸ਼ਿਪ ਰੇਸ ਦੇ ਵਿੱਚ ਹੀ ਕਹਿ ਦਿੱਤਾ ਸੀ ਵੀ ਇਹਨੂੰ ਜਿਹੜਾ ਉਹ ਖਤਮ ਕੀਤਾ ਜਾਊਗਾ, ਤੇ ਜਸਟਨ ਟਰੂਡੋ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੇ ਇਹ ਐਲਾਨ ਕੀਤਾ, ਭਾਵੇਂ ਕਿ ਲੱਗਦਾ ਵੀ ਆਪਸ ਦੇ ਵਿੱਚ ਉਹਨਾਂ ਨੇ ਪੱਕੀਆਂ ਪਕਾ ਕੇ ਹੀ ਇਹ ਸਭ ਕੁਝ ਕੀਤਾ ਵੀ ਜਸਟਨ ਟਰੂਡੋ ਦੀ ਹੀ ਵੱਡੀ ਸਪੋਰਟ ਦੇ ਨਾਲ ਤੇ ਉਹ ਬਣ ਪਾਏ ਆ।
ਹੂੰ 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 ਬਿਲਕੁਲ।
ਇਸ ਕਰਕੇ ਹੁਣ ਉਹਨੂੰ ਉਹਨਾਂ ਦੀ ਬਿਨਾਂ ਸਲਾਹ ਤੋਂ ਵੀ ਉਹ ਕੁਝ ਨਹੀਂ ਕਰ ਸਕਦੇ। ਜਸਟਨ ਟਰੂਡੋ ਵੀ ਸ਼ਾਇਦ ਹੁਣ ਅਖੀਰ ਤੇ ਆਪਣੀ ਅੜੀ ਪੁਗਾ ਗਏ ਆ ਵੀ ਉਹਨਾਂ ਨੇ ਇਸ ਕਾਰਬਨ ਟੈਕਸ ਨੂੰ ਕੱਟਿਆ ਨਹੀਂ, ਪਰ ਕਿਤੇ ਨਾ ਕਿਤੇ ਅੰਦਰ ਖਾਤੇ ਮਹਿਸੂਸ ਕੀਤਾ ਜਾ ਰਿਹਾ ਸੀਗਾ ਵੀ ਇਹਦੇ ਕਰਕੇ ਪਾਰਟੀ ਅਗਲੀ ਇਲੈਕਸ਼ਨ ਦੇ ਵਿੱਚ ਉੱਠ ਨਹੀਂ ਪਾਏਗੀ, ਜਿਹਦੇ ਕਰਕੇ ਅਗਲੀ ਇਲੈਕਸ਼ਨ ਵਿਰੋਧੀ ਧਿਰ ਨੇ ਤੇ ਕਿਹਾ ਹੀ ਇਹ ਸੀਗਾ ਵੀ ਕਾਰਬਨ ਟੈਕਸ ਇਲੈਕਸ਼ਨ ਹੋਏਗੀ ਜੀ।
ਹੂੰ ਹੂੰ ਹੂੰ
ਸੋ ਇਸ ਕਰਕੇ ਉਹਨਾਂ ਦੇ ਵੱਲੋਂ ਦੋਸ਼ ਆ ਵੀ ਸਾਡਾ ਜਿਹੜਾ ਅਸੀਂ ਮੁੱਦਾ ਉਠਾਉਂਦੇ ਆ ਇਹ ਚੋਰੀ ਕਰ ਲੈਂਦੇ ਆ ਤੇ ਪਹਿਲਾਂ ਹੀ ਉਹਦੇ ਤੇ ਕੰਮ ਕਰ ਲੈਂਦੇ ਆ ਤੇ ਸਾਡੇ ਵਾਸਤੇ ਮੁੱਦਾ ਜਿਹੜਾ ਵੀ ਛੱਡਦੇ ਨਹੀਂ ਆ ਜੀ।
ਹੂੰ ਹੂੰ ਹੂੰ
ਸੋ ਕੁੱਲ ਮਿਲਾ ਕੇ ਜੀ ਹੁਣ ਅੱਜ ਦੀ ਕੈਬਨਿਟ ਦੇ ਵਿੱਚ 23 ਮੰਤਰੀ ਆ ਜਿਹੜੇ ਉਹਨਾਂ ਨੇ ਸ਼ਾਮਲ ਕੀਤੇ ਆ, ਉਹਦੇ ਵਿੱਚ ਜਿਹੜੇ 11 ਮੰਤਰੀ ਆ ਓਨਟੈਰੀਓ ਤੋਂ ਆ।
ਹੂੰ ਹੂੰ ਹੂੰ
ਸੋ ਇਹ ਰਾਜਨੀਤਿਕ ਕੈਲਕੂਲੇਸ਼ਨ ਤੁਸੀਂ ਦੇਖੋ ਕਿਉਂਕਿ ਓਨਟੈਰੀਓ ਦੇ ਵਿੱਚ ਹੀ ਤੇ ਕਿਊਬੈਕ ਦੇ ਵਿੱਚ ਹੀ ਜਿਹੜਾ ਜੀ ਵੀ ਪਾਰਟੀਆਂ ਦੀ ਗਹਿ ਚ ਲੜਾਈ ਹੁੰਦੀ ਆ, ਤੇ ਇਹਨਾਂ ਦੋਨਾਂ ਹੀ ਪ੍ਰੋਵਿੰਸਸ ਦੇ ਵਿੱਚੋਂ ਜਿਹੜੀਆਂ ਪਾਰਟੀਆਂ ਅੱਗੇ ਰਹਿ ਜਾਣ, ਖਾਸ ਤੌਰ ਤੇ ਓਨਟੈਰੀਓ ਤੋਂ, ਉਹਨਾਂ ਦੀ ਸਰਕਾਰ ਲਗਭਗ ਬਣਨੀ ਤੈਅ ਹੁੰਦੀ ਆ ਜੀ।
ਹਾਂ, ਤੇ ਓਨਟਾਰੀਓ ਦੇ ਵਿੱਚ ਗੇੜੇ ਵੀ ਜਨਾਬ ਦੇ ਕਾਫੀ ਲੱਗੇ ਆ।
ਹਾਂ ਜੀ, ਉਹ ਸਹੁੰ ਚੁੱਕ ਸਮਾਗਮ ਤੋਂ ਇੱਕ ਦਿਨ ਪਹਿਲਾਂ ਹੀ ਹੈਮਿਲਟਨ ਤੋਂ ਹੋ ਕੇ ਗਏ ਆ। ਸਭ ਤੋਂ ਵੱਧ ਜਿਹੜਾ ਜੀ ਤੇ ਟੈਰਿਫ ਜਿਹੜਾ ਲੱਗਣ ਤੋਂ ਬਾਅਦ ਇਹ ਹੈਮਿਲਟਨ ਏਰੀਆ ਨੂੰ ਪ੍ਰਭਾਵਿਤ ਦੱਸਿਆ ਜਾਂਦਾ ਸਾਊਥਰਨ ਓਨਟੈਰੀਓ ਦੇ ਵਿੱਚ।
ਹਾਂ,
ਤੇ ਹੁਣ ਇਹ 37 ਮੰਤਰੀਆਂ ਦੇ ਵੱਡੇ ਰੱਥ ਤੋਂ ਕਹਿ ਲਓ ਕਿ ਲਗਭਗ ਜਿਹੜੇ ਅੱਧੀ ਮੰਤਰੀਆਂ ਦੀ ਗਿਣਤੀ ਉਹਨਾਂ ਨੇ ਕਰ ਲਈ ਆ, 23 ਰਹਿ ਗਏ ਆ। ਸੋ ਉਹਦੇ ਵਿੱਚ ਲਗਭਗ ਕਾਫੀ ਉਹਨਾਂ ਨੇ ਫੇਰ ਬਦਲ ਵੀ ਜਿਹੜੇ ਆ ਉਹ ਕੀਤੇ ਆ, ਭਾਵੇਂ ਕਿ ਜਿਹੜੇ ਡੋਮਿਨਿਕ ਲੇਬਲਾਂਕ ਪਿੱਛੇ ਜੇ ਕ੍ਰਿਸਟੀਆ ਫਰੀਲੈਂਡ ਵੱਲੋਂ ਵਿੱਤ ਮੰਤਰਾਲਾ ਛੱਡਣ ਤੋਂ ਬਾਅਦ ਇਹ ਫਿਰ ਉਸ ਵੇਲੇ ਰੈਸਕਿਊ ਬਣ ਕੇ ਆਏ ਸੀਗੇ ਜਸਟਨ ਟਰੂਡੋ ਹੋਣਾਂ ਵਾਸਤੇ ਤੇ ਫਾਈਨੈਂਸ ਮਿਨਿਸਟਰੀ ਇਹਨਾਂ ਨੂੰ ਦਿੱਤੀ ਗਈ ਸੀਗੀ। ਪਰ ਅੱਜ ਉਹਨਾਂ ਦੀ ਯੋਗਤਾ ਸਮਰੱਥਾ ਨੂੰ ਦੇਖਦਿਆਂ ਹੋਇਆਂ ਮਾਰਕ ਕਾਰਨੀ ਉਹਨਾਂ ਨੇ ਉਹਨਾਂ ਨੂੰ ਜੀ ਇੰਟਰਨੈਸ਼ਨਲ ਟ੍ਰੇਡ ਮਿਨਿਸਟਰੀ ਜਿਹੜੀ ਆ ਰਿਸਪੌਂਸਿਬਿਲਿਟੀ ਦਿੱਤੀ ਆ।
ਤੇ ਖਾਸ ਤੌਰ ਤੇ ਵੀ US ਦੇ ਨਾਲ, ਕਿਉਂਕਿ ਅੱਜ ਕੱਲ੍ਹ ਨੈਗੋਸੀਏਸ਼ਨ ਜਿਹੜਾ ਉਹ ਕਾਫੀ ਟਫ ਸਬਜੈਕਟ ਸਮਝਿਆ ਜਾਂਦਾ, ਉਹ ਡੋਮਿਨਿਕ ਲੇਬਲਾਂਕ ਦੇ ਹਿੱਸੇ ਆਇਆ। ਤੇ ਇਸੇ ਤਰ੍ਹਾਂ ਮੇਲਨੀ ਜੋਲੀ ਆ ਜਿਹੜੇ ਉਹ ਫੋਰਨ ਮਿਨਿਸਟਰ ਬਣੇ ਰਹਿਣਗੇ। ਅੱਜ ਸਹੁੰ ਚੁੱਕ ਸਮਾਗਮ 'ਚ ਹਾਜ਼ਰ ਨਹੀਂ ਹੋ ਸਕੇ, ਪਰ ਅਗਲੇ ਦਿਨਾਂ 'ਚ ਉਹਨਾਂ ਨੂੰ ਵੀ ਸਹੁੰ ਚੁੱਕ ਜਿਹੜਾ ਉਹ ਦੁਬਾਰਾ ਸਮਾਗਮ ਉਹਨਾਂ ਦੇ ਵਾਸਤੇ ਸਪੈਸ਼ਲ ਸੈਰੇਮਨੀ ਹੋ ਜਾਏਗੀ। ਇਸੇ ਤਰ੍ਹਾਂ ਜਿਹੜੇ ਫਰਾਂਸਵਾ ਫਿਲਿਪ ਸ਼ੈਂਪੇਨ ਹੈ ਜੀ, ਵੀ ਉਹਨਾਂ ਨੂੰ ਹੁਣ ਫਾਈਨੈਂਸ ਮਿਨਿਸਟਰੀ ਜਿਹੜੀ ਡੋਮਿਨਿਕ ਲੀਬਲਾਂਕ ਨੇ ਖਾਲੀ ਕੀਤੀ ਉਹ ਮਿਲੀ ਹੈ। ਅਨੀਤਾ ਆਨੰਦ ਦੇ ਖੇਮਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਕਿਉਂਕਿ ਉਹਨਾਂ ਨੂੰ ਉਹ ਮੰਤਰਾਲਾ ਮਿਲ ਗਿਆ ਜਿਹੜਾ ਕਿ ਕਿਸੇ ਵੇਲੇ ਨਵਦੀਪ ਬੈਂਸ ਉਹਨਾਂ ਕੋਲ ਹੁੰਦਾ ਸੀ। ਇਨੋਵੇਸ਼ਨ, ਸਾਇੰਸ ਤੇ ਇੰਡਸਟਰੀ ਮਿਨਿਸਟਰੀ ਜਿਹੜੀ ਆ ਵੀ ਉਹਨਾਂ ਨੂੰ ਮਿਲੀ ਆ ਅਨੀਤਾ ਆਨੰਦ ਨੂੰ। ਤੇ ਬਿਲ ਬਲੇਅਰ ਜਿਹੜੇ ਆ ਜੀ ਡਿਫੈਂਸ ਮਿਨਿਸਟਰ ਬਣੇ ਰਹਿਣਗੇ। ਸਭ ਤੋਂ ਵੱਡੀ ਬਰੈਂਪਟਨ ਵਾਸੀਆਂ ਵਾਸਤੇ ਸ਼ਾਇਦ ਖੁਸ਼ੀ ਦੀ ਗੱਲ ਇਹ ਹੋ ਸਕਦੀ ਹੈ ਵੀ ਬਰੈਂਪਟਨ ਵੈਸਟ ਦੇ ਜਿਹੜੇ MP ਸੀ ਕਮਲ ਖਹਿਰਾ, ਉਹਨਾਂ ਨੂੰ ਹੈਲਥ ਮਿਨਿਸਟਰੀ ਜਿਹੜਾ ਜੀ ਕਿ ਸਿਹਤ ਮੰਤਰਾਲਾ ਦਿੱਤਾ ਗਿਆ। ਸੋ ਰੂਬੀ ਸਹੋਤਾ ਉਹਨਾਂ ਨੂੰ ਕੈਬਨਿਟ ਚੋਂ ਕੱਢ ਕੇ ਨਹੀਂ ਰੱਖਿਆ ਗਿਆ ਉਹਨਾਂ ਨੂੰ। ਇਸੇ ਤਰ੍ਹਾਂ ਜਿਹੜੇ ਜੀ ਪੀ ਹਰਜੀਤ ਸਿੰਘ ਸੱਜਣ ਵੀ ਕੈਬਨਿਟ ਦੇ ਵਿੱਚ ਨਹੀਂ ਸ਼ਾਮਲ ਕੀਤੇ ਗਏ। ਤੇ ਅਹਿਮਦ ਹਸਨ ਜਿਹੜੇ ਆ ਜੀ ਪੀ ਇਮੀਗ੍ਰੇਸ਼ਨ ਮਿਨਿਸਟਰ, ਤੇ ਉਹ ਕਾਫੀ ਸਾਰਾ ਉਹਨਾਂ ਨੇ ਜਸਟਨ ਟਰੂਡੋ ਉਹਨਾਂ ਦੇ ਰਾਜ ਭਾਗ ਦੇ ਵਿੱਚ ਆਨੰਦ ਮਾਣੇ ਨੇ ਮਿਨਿਸਟਰੀਆਂ ਦੇ, ਉਹਨਾਂ ਨੂੰ ਵੀ ਇਸ ਕੈਬਨਿਟ ਦੇ ਵਿੱਚ ਨਹੀਂ ਰੱਖਿਆ ਗਿਆ। ਇਮੀਗ੍ਰੇਸ਼ਨ ਮਿਨਿਸਟਰ ਜਿਹੜੇ ਆ ਜੀ ਵੀ ਮਾਰਕ ਮਿਲਰ, ਉਹਨਾਂ ਨੂੰ ਵੀ ਮਿਨਿਸਟਰੀ ਜਿਹੜੀ ਆ ਨਹੀਂ ਦਿੱਤੀ ਗਈ ਇਸ ਕੈਬਨਿਟ ਦੇ ਵਿੱਚ, ਤੇ ਉਹਨਾਂ ਦੀ ਜਗ੍ਹਾ ਤੇ ਕਿਊਬੈਕ ਤੋਂ MP ਜਿਹੜੇ ਆ ਜੀ ਪੀ ਰਾਸ਼ਲ ਬੈਂਡਾਯਾਨ, ਉਹਨਾਂ ਨੂੰ ਇਮੀਗ੍ਰੇਸ਼ਨ, ਰੈਫਿਊਜੀ ਤੇ ਸਿਟੀਜ਼ਨਸ਼ਿਪ ਮਿਨਿਸਟਰ ਬਣਾਇਆ ਗਿਆ। ਇਹ ਜਿਹੜਾ ਆਏ ਸੀ 2015 ਦੇ ਵਿੱਚ ਜਸਟਨ ਟਰੂਡੋ ਕਿ ਅੱਧੋ ਅੱਧ ਬੰਦੇ ਤੇ ਔਰਤਾਂ ਜਿਹੜੇ ਆ ਜੀ ਵੀ ਉਹ ਕੈਬਨਿਟ 'ਚ ਹੋਇਆ ਕਰਨਗੇ। ਥੋੜ੍ਹਾ ਜਿਹਾ ਇਹ ਬੈਲੈਂਸ ਇਸ ਵੇਲੇ ਇਹਨਾਂ ਨੇ ਅਨਬੈਲੈਂਸਡ ਕੀਤਾ ਇਸ ਨੂੰ। ਤੇ ਮਾਰਕ ਕਾਰਨੀ ਉਹਨਾਂ ਦੀ ਜਿਹੜੀ ਮਿਨਿਸਟਰੀ ਆ ਉਹਦੇ ਵਿੱਚ ਜਿਹੜੇ ਜੀ 13 ਆਦਮੀ ਨੇ ਤੇ 11 ਜਿਹੜੀਆਂ ਜੀ ਔਰਤਾਂ ਨੇ, ਥੋੜ੍ਹਾ ਜਿਹਾ ਫਰਕ ਹੈ। ਸੋ ਕੁੱਲ ਮਿਲਾ ਕੇ ਉਹ ਜਿਹੜਾ
ਇਹਦੇ ਵਿੱਚ ਅਜੇ ਕੁਝ ਬੜ੍ਹਤ ਹੋ ਸਕਦੀ ਹੈ ਮੰਤਰੀ ਮੰਡਲ ਦੇ ਵਿੱਚ ਜਾਂ ਫਿਰ ਇਹ ਫਾਈਨਲ ਡਿਸੀਜਨ ਮੰਨਿਆ
ਨਹੀਂ? ਇਹ ਕਿਉਂਕਿ ਟੈਂਪਰੇਰੀ ਗਵਰਨਮੈਂਟ ਹੀ ਹੋਏਗੀ, ਇੱਕ ਤਾਂ ਇਲੈਕਟਡ ਨਹੀਂ ਹੈ ਤੇ ਦੂਸਰਾ ਇਹ ਹੈ ਜੀ ਵੀ ਹੁਣ 24 ਮਾਰਚ ਤੋਂ ਬੜਾ ਡਰਿਆ ਜਾ ਰਿਹਾ ਵੀ ਜੇ ਹਾਊਸ ਖੁੱਲ ਗਿਆ, ਆਪੋਜੀਸ਼ਨ ਜਿਹੜਾ ਜੀ ਵੀ ਜੇ ਬੇਭਰੋਸਗੀ ਲੈ ਆਈ। ਉਸ ਤੋਂ ਪਹਿਲਾਂ ਇਹ ਜਿਹੜੇ ਕ੍ਰਿਟਿਕਸ ਆ ਜਾਂ ਮਾਹਿਰ ਰਾਜਨੀਤੀ ਦੇ ਸਾਡੇ ਦੇਸ਼ ਦੇ ਵਿੱਚ, ਉਹ ਸਮਝ ਰਹੇ ਆ ਵੀ 23 ਮਾਰਚ ਨੂੰ ਸ਼ਾਇਦ ਜਿਹੜੀ ਆ ਇਲੈਕਸ਼ਨ ਹੀ ਐਲਾਨ ਕਰ ਦੇਣ ਮਾਰਕ ਕਾਰਨੀ ਸਾਹਿਬ, ਜਿਸ ਕਰਕੇ ਵੀ ਹੁਣ ਇਸ ਕੈਬਨਿਟ ਦੇ ਵਿੱਚ ਬਹੁਤਾ ਹੋਰ ਕੋਈ ਫੇਰ ਬਦਲ ਹੋਣ ਦੀ ਸੰਭਾਵਨਾ ਨਹੀਂ ਹੈ, ਕਿਉਂਕਿ ਗਵਰਨਮੈਂਟ ਹਾਲ ਦੀ ਘੜੀ ਟੈਂਪੋਰੇਰੀ ਜਾਂ ਕਹ ਲਓ ਕੋਈ ਕੰਮ ਚਲਾਊ ਵੀ ਕਿਹਾ ਜਾ ਸਕਦਾ ਹੈ, ਕਿਉਂਕਿ ਹਾਊਸ ਆ ਜਿਹੜਾ ਬੰਦ ਹੈ ਜੀ, ਪਾਰਲੀਮੈਂਟ ਬੰਦ।
ਕੰਮ ਚਲਾਊ ਸਰਕਾਰ, ਅੱਛਾ, ਜੇ ਅੱਜ ਵੇਖੀਏ ਤਾਂ ਜਿਹੜੇ ਕੰਜ਼ਰਵੇਟਿਵ ਲੀਡਰ ਪੋਲੀਵਰ ਸਾਹਿਬ ਦਾ ਕੋਈ ਬਿਆਨ ਜਾਂ ਜਗਮੀਤ ਉਹਨਾਂ ਦਾ ਕੋਈ ਬਿਆਨ ਹੋਵੇ?
ਨਹੀਂ, ਉਹ ਕਹਿ ਰਹੇ ਆ ਜੀ ਵੀ ਨਹੀਂ ਦੇਖੋ ਇਹਨਾਂ ਨੇ ਕਾਰਬਨ ਟੈਕਸ ਹਟਾਇਆ, ਇਹ ਟੈਂਪੋਰੇਰੀ ਹੈ, ਇਹਨਾਂ ਨੇ 2 ਮਹੀਨੇ ਹਟਾ ਕੇ ਜਦੋਂ ਇਲੈਕਸ਼ਨ ਹੋ ਗਈ, ਵੋਟਾਂ ਦੀ ਲੋਕਾਂ ਦੀ ਲੋੜ ਨਾ ਰਹਿ ਗਈ, ਇਹਨਾਂ ਨੇ ਕੱਛ ਦੇ ਵਿੱਚੋਂ ਮੂੰਗਲੀ ਇਹ ਕਾਰਬਨ ਟੈਕਸ ਵਾਲੀ ਫੇਰ ਕੱਢ ਲੈਣੀ ਆ। ਤੋ ਕਿਸੇ ਨਾ ਕਿਸੇ ਤਰ੍ਹਾਂ ਇਹ ਜਾਣੀ ਕਿ ਵੀ ਉਹ ਇਹ ਤਹਿਲਕਾ ਜਿਹਾ, ਇਹ ਡਰਾਵਾ ਜਿਹਾ ਬਣਾਈ ਰੱਖਣਾ ਚਾਹੁੰਦੇ ਆ ਆਪੋਜੀਸ਼ਨ ਆ ਜਿਹੜੀ, ਪਰ ਲੱਗਦਾ ਨਹੀਂਗਾ ਵੀ ਜੇ ਹੁਣ ਆਹ ਜਸਟਨ ਟਰੂਡੋ ਵਾਲਾ ਹਾਲ ਆਪਣਾ ਮਾਰਕ ਕਾਰਨੀ ਵੀ ਕਰਾਉਣਾ ਚਾਹੁਣਗੇ। ਤੋ ਕੋਈ ਨਾ ਕੋਈ ਕ੍ਰੈਡੀਬਿਲਟੀ ਜਿਹੜੀ ਉਹਨਾਂ ਦੀ ਸਮਰੱਥਾ ਦੀ, ਯੋਗਤਾ ਦੀ ਬਣੀ ਹੋਈ ਆ, ਉਸ ਨੂੰ ਬਣਾਈ ਰੱਖਣਗੇ ਲੋਕਾਂ ਦੇ ਵਿੱਚ ਕਿ ਅੱਜ ਜੇ ਕਾਰਬਨ ਟੈਕਸ ਹਟਾਇਆ ਤੇ ਕਿਸੇ ਵੀ ਹਾਲ ਦੇ ਵਿੱਚ ਇਲੈਕਸ਼ਨ ਤੋਂ ਬਾਅਦ ਜੁਰਤ ਨਹੀਂ ਕਰ ਸਕਣਗੇ ਵੀ ਇਸ ਨੂੰ ਦੁਬਾਰਾ ਇੰਟਰੋਡਿਊਸ ਕਰ ਲੈਣ।
ਸੋ ਇਸ ਕਰਕੇ ਪਰ ਆਪੋਜੀਸ਼ਨ ਫਿਰ ਜੀ ਕੁੱਲ ਮਿਲਾ ਕੇ ਉਹਨਾਂ ਨੇ ਉਹਨਾਂ ਦੀਆਂ ਕਮੀਆਂ ਜਿਹੜੀਆਂ ਵੀ ਇਹ ਜੀ ਵੀ ਪਹਿਲਾਂ ਸਲਾਹ ਕਰ ਰਹੇ ਆ ਜਸਟਿਨ ਟਰੂਡੋ ਦੇ, ਤੇ ਅੱਜ ਵੀ ਲਗਭਗ ਇਹਨਾਂ ਨੇ ਉਹ ਕੁਛ ਹੀ ਕਰਨਾ ਜੋ ਜਸਟਿਨ ਟਰੂਡੋ ਕਰ ਰਹੇ ਆ। ਹੁਣ ਤੇ ਇਲੈਕਸ਼ਨ ਤੋਂ ਡਰਦੇ ਆ ਵੀ ਇਸ ਤਰੀਕੇ ਦੇ ਨਾਲ ਉਹ ਫੈਸਲੇ ਕੀਤੇ ਜਾ ਰਹੇ ਆ, ਪਰ ਜਿਸ ਦਿਨ ਤੁਹਾਡੀਆਂ ਵੋਟਾਂ ਦੀ ਉਹਨਾਂ ਨੂੰ ਲੋੜ ਨਾ ਰਹਿ ਗਈ ਤੇ ਇਹਨਾਂ ਨੇ ਫੇਰ ਉਸੇ ਤਰੀਕੇ ਦੇ ਨਾਲ ਹੀ ਕਰਨਾ ਜਿੱਦਾਂ 2015 ਦੇ ਵਿੱਚ ਸ਼ੁਰੂ ਸ਼ੁਰੂ 'ਚ ਜਸਟਿਨ ਟਰੂਡੋ ਉਹਨਾਂ ਦੀ ਬੜੀ ਚਰਚ ਸੀ। ਉਸ ਤੋਂ ਬਾਅਦ ਫਿਰ ਉਹਨਾਂ ਦਾ ਜਿਸ ਵੇਲੇ ਜ਼ਿੱਦੀ ਸੁਭਾਅ ਸਾਹਮਣੇ ਆਉਣਾ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਜਦੋਂ ਕਿ ਉਹਨਾਂ ਨੂੰ ਜਾਣੀ ਕਿ ਲੋਕਾਂ ਦੀ ਫਿਕਰ ਘੱਟ ਤੇ ਆਪਣੀ ਤੇ ਆਪਣੇ ਕੁਨਬੇ ਦੀ ਜਿਹੜੀ ਉਹ ਫਿਕਰ ਜ਼ਿਆਦਾ ਕਰਨੀ ਸ਼ੁਰੂ ਕਰ ਦਿੱਤੀ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਉਹਨਾਂ ਦੇ ਬਾਰੇ ਸਾਹਮਣੇ ਜਿਹੜੀਆਂ ਆਉਣੀਆਂ ਚਾਲੂ ਹੋਈਆਂ, ਗਲਤ ਫੈਸਲੇ ਜਾਂ ਜਿੰਨਾ ਵੀ ਦੇਸ਼ ਦੇ ਵਿੱਚ ਕਹਿ ਲਓ ਕਿ ਆਹ ਭ੍ਰਿਸ਼ਟਾਚਾਰ ਗਲਤ ਕੰਮ ਹੋ ਰਹੇ ਸੀ। ਪਹਿਲਾਂ ਤੇ ਇਹਨਾਂ ਨੂੰ ਕੀੜੀ ਆਪਣੇ ਆਪ ਹੀ ਕਹਿੰਦੇ ਵੀ ਸਾਨੂੰ ਤੁਰੇ ਜਾਂਦੀ ਦਿਸਦੀ ਹੈ ਇਲੈਕਸ਼ਨ ਤੋਂ ਪਹਿਲਾਂ, ਇਲੈਕਸ਼ਨ ਦੇ ਵਿੱਚ ਵੀ, ਇਲੈਕਸ਼ਨ ਰਾਜ ਭਾਗ ਸਾਂਭਣ ਤੋਂ ਬਾਅਦ ਇਹਨਾਂ ਨੂੰ ਜਿੰਨ ਵੀ ਜਿਹੜੇ ਉਹ ਦਿਸਣੋਂ ਹਟ ਗਏ ਸੀ, ਦਕਾਲਿਆਂ ਵੀ ਦਿਸਣੋਂ ਹਟ ਗਏ ਸੀ LMIA ਵਰਗੇ।
ਹਾਂ,
ਮੈਂ ਇਸ ਗੱਲੋਂ ਹੈਰਾਨ ਹਨਾ।
ਬਿਲਕੁਲ ਬਿਲਕੁਲ। ਹੁਣ ਅੱਛਾ ਚਲੋ LMI ਤੇ ਆ ਗਏ, ਫਿਰ ਆਪਾਂ ਇਮੀਗ੍ਰੇਸ਼ਨ ਦੀ ਗੱਲ ਕਰੀਏ, ਇੱਕ ਬੜਾ ਵੱਡਾ ਵੱਡਾ ਮੁੱਦਾ ਰਿਹਾ, ਤੇ ਕੀ ਲੱਗਦਾ ਤੁਹਾਨੂੰ ਕਿ ਹੁਣ ਸਕੰਜਾ ਇਮੀਗ੍ਰੇਸ਼ਨ ਤੇ ਕੱਸਿਆ ਜਾਊਗਾ?
ਯੈਸ, ਕਿਉਂਕਿ ਜੋ ਸਿਚੁਏਸ਼ਨ ਇਸ ਵੇਲੇ ਸਾਡੇ ਦੇਸ਼ ਦੇ ਵਿੱਚ ਬਣੀ ਹੋਈ ਆ ਨਾ, ਸਭ ਤੋਂ ਵੱਡਾ ਜਿਹੜਾ ਜੀ ਵੀ ਦੇਸ਼ ਦਾ ਇਕਨੋਮਿਕ ਇੰਟਰਸਟ ਹੈ। ਇਕਨੋਮਿਕ ਇੰਟਰਸਟ ਦੇ ਵਿੱਚ ਆਪਾਂ ਦੇਖਦੇ ਹਾਂ ਜੀ ਵੀ ਜਿਹੜੀ ਇੰਡਸਟਰੀ ਹੈ ਤੇ ਖਾਸ ਤੌਰ ਤੇ ਜੀ ਵੀ ਇਹ ਸਾਡੇ ਜਿਹੜੀ ਇੰਪਲੋਇਮੈਂਟ ਮਾਰਕੀਟ ਆ ਵੀ ਜ਼ਰੂਰ ਉਸ ਦੇ ਵਿੱਚ ਸਾਡੇ ਜਿਹੜਾ ਖਤਰਾ ਬਣਿਆ ਹੋਇਆ ਕਿ ਟੈਰਿਫ ਵਾਰ ਜਿਹੜੀ ਕੱਲ੍ਹ ਟ੍ਰੇਡ ਵਾਰ ਚੱਲ ਰਹੀ ਆ US ਦੇ ਨਾਲ, ਵੀ ਉਹਦੇ ਵਿੱਚ ਬਹੁਤ ਸਾਰੀ ਇੰਡਸਟਰੀ ਦੇ ਵਿੱਚ ਜਿਹੜੀ ਇੰਪਲੋਇਮੈਂਟ ਦਾ ਲੋਸ ਹੋ ਸਕਦਾ ਹੈ। ਇੰਪਲੋਇਮੈਂਟ ਦਾ ਲੋਸ ਹੋਣ ਦਾ ਮਤਲਬ ਇਹ ਹੈ ਵੀ ਸਾਡੇ ਦੇਸ਼ ਦੇ ਵਿੱਚ ਆਪਣੇ ਦੇ ਵਿੱਚ ਹੀ ਬੇਰੁਜ਼ਗਾਰੀ ਇੰਨੀ ਵੱਧ ਜਾਏਗੀ ਤੇ ਹੋ ਸਕਦਾ ਵੀ ਸਾਨੂੰ ਜਿਹੜਾ ਸਪੋਰਟ ਕਰਨਾ ਪੈ ਜਾਏ ਇੰਡਸਟਰੀ ਨੂੰ ਫਾਈਨੈਂਸ਼ੀਅਲੀ। ਸੋ ਉਹ ਸਿਚੁਏਸ਼ਨ ਦੇ ਵਿੱਚ ਜੇ ਵੀ ਅਸੀਂ ਫੋਰਨ ਕੰਟਰੀਜ਼ ਤੋਂ ਵੀ ਜਿਹੜੇ ਵਰਕਰਸ ਲਿਆਉਂਦੇ ਰਵਾਂਗੇ, ਇਮੀਗ੍ਰੈਂਟਸ ਵੱਡੀ ਤਾਦਾਦ ਦੇ ਵਿੱਚ ਲਿਆਉਂਦੇ ਰਵਾਂਗੇ, ਤੇ ਉਹ ਲੋਕ ਵੀ ਆ ਕੇ ਇੱਥੇ ਨਿਰਾਸ਼ ਹੋਣਗੇ ਜਦੋਂ ਉਹਨਾਂ ਨੂੰ ਆਪਣਾ ਸੁਪਨਮਈ ਜੀਵਨ ਨਹੀਂ ਪ੍ਰਾਪਤ ਹੋਏਗਾ। ਤੇ ਕੈਨੇਡਾ ਦੇ ਵਿੱਚ ਵੀ ਹੋਰ ਸਰਕਾਰ ਦੇ ਪ੍ਰਤੀ ਗੁੱਸਾ ਲੋਕਾਂ ਦੇ ਮਨਾਂ 'ਚ ਵੱਧ ਸਕਦਾ ਹੈ ਕਿ ਇੱਥੇ ਲੋਕਾਂ ਨੂੰ ਜੋਬਾਂ ਨਹੀਂ ਮਿਲ ਰਹੀਆਂ, ਤੁਸੀਂ ਵਿਦੇਸ਼ਾਂ ਤੋਂ ਜਹਾਜ਼ ਭਰ ਕੇ ਲਿਆਈ ਜਾ ਰਹੇ ਹੋ। ਸੋ ਇਸ ਕਰਕੇ ਲੱਗ ਰਿਹਾ ਵੀ ਜਿਹੜੀਆਂ ਕੈਪਸ ਲੱਗੀਆਂ ਹੋਈਆਂ ਨੇ ਵੱਖ-ਵੱਖ ਤਰ੍ਹਾਂ ਦੀਆਂ ਵੀਜ਼ਾਸ ਦੇ ਉੱਤੇ ਤੇ ਇਮੀਗ੍ਰੇਸ਼ਨ ਦੇ ਉੱਤੇ, ਉਸ ਨੂੰ ਹਾਲ ਦੀ ਘੜੀ ਜਿਹੜੇ ਅੱਜ ਵੀ ਮਾਰਕ ਕਾਰਨੀ ਨਹੀਂ ਦੁਬਾਰਾ ਮੋਕਲਾ ਕਰ ਸਕਣਗੇ। ਤੇ ਇਲੈਕਸ਼ਨ ਤੋਂ ਬਾਅਦ ਵੀ ਜਿਹੜਾ ਜੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਸ ਤਰੀਕੇ ਦੇ ਨਾਲ ਕੈਨੇਡਾ ਦੀ ਆਰਥਿਕ ਸਥਿਤੀ ਦੇ ਮੁਤਾਬਕ ਦੇਸ਼ ਦੇ ਵਿੱਚ ਪ੍ਰਵਾਸੀਆਂ ਦੀ, ਵਿਦੇਸ਼ੀਆਂ ਦੀ, ਇਮੀਗ੍ਰੈਂਟਸ ਦੀ, ਟੈਂਪਰੇਰੀ ਵਰਕਰਸ ਦੀ ਲੋੜ ਹੋਏਗੀ, ਉਸ ਤਰੀਕੇ ਦੇ ਨਾਲ ਹੀ ਜਿਹੜੇ ਆ ਨੰਬਰਸ ਆ ਉਹ ਦੁਬਾਰਾ ਐਡਜਸਟ ਕੀਤੇ ਜਾਣਗੇ। ਸੋ ਹਾਲ ਦੀ ਘੜੀ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਵਿਦੇਸ਼ਾਂ ਤੋਂ ਲਿਆਂਦੇ ਜਾਣ ਇਹ ਸੰਭਵ ਨਹੀਂ ਹੋ ਸਕਣਾ, ਕਿਉਂਕਿ ਇੱਕ ਦੇਸ਼ ਸਾਡੇ ਕੈਨੇਡਾ ਦੀ ਹਾਲਤ ਹੈ, ਦੂਸਰੇ ਗੁਆਂਢੀ ਦੇਸ਼ ਅਮਰੀਕਾ ਦਾ ਵੀ ਕਾਫੀ ਵੱਡਾ ਇਹਨਾਂ ਦੇ ਉੱਤੇ ਦਬਾਅ ਆ ਵੀ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਸਰਹੱਦ ਤੇ ਆਪਾਂ ਦੇਖਦੇ ਰਹੇ ਹਾਂ ਵੀ ਗਦਰ ਮਚ ਰਿਹਾ ਰਿਹਾ ਪਿਛਲੇ ਸਮੇਂ ਦੇ ਦੌਰਾਨ, ਇੱਧਰ ਉੱਧਰ ਕੈਨੇਡਾ ਦੇ ਵਿੱਚ ਲੋਕਾਂ ਨੂੰ ਵਾੜ ਕੇ ਸਰਹੱਦਾਂ ਤੋਂ ਠੰਡਾਂ ਦੇ ਵਿੱਚ ਜਦੋਂ ਪਾਰ ਕਰਦੇ ਸੀ, ਲੋਕਾਂ ਦੀਆਂ ਬੱਚਿਆਂ ਦੀਆਂ ਲਾਸ਼ਾਂ ਤੱਕ ਮਿਲਦੀਆਂ ਸੀਗੀਆਂ।
ਜੀ ਆਈਆਂ, ਬਿਲਕੁਲ ਬਿਲਕੁਲ ਸਹੀ ਗੱਲ
ਪਰ ਸਰਕਾਰ ਨੇ ਸੰਗ ਇਹਨਾਂ ਨੇ, ਟਰੂਡੋ ਸਰਕਾਰ ਨੇ ਫਿਰ ਵੀ ਨਹੀਂ ਸੀ ਕੀਤੀ ਵੀ ਅਸੀਂ ਆਪਣੀ ਇਮੀਗ੍ਰੇਸ਼ਨ ਨੀਤੀ ਜਿਹੜੀ ਇਹਨੂੰ ਫਿਕਸ ਕਰ ਲਈਏ ਜੀ। ਸੋ ਇਸ ਕਰਕੇ ਇਹ ਬਿਲਕੁਲ ਗੱਲ ਢੁਕਦੀ ਆ ਵੀ ਜਿੰਨਾ ਚਿਰ ਅਮਰੀਕਾ ਤੋਂ ਬਾਂਹ ਨਹੀਂ ਮਰੋੜੀ ਗਈ, ਓਨਾ ਚਿਰ ਸਰਹੱਦ ਦਾ ਫਿਕਰ ਨਹੀਂ ਕੀਤਾ ਗਿਆ ਜੀ।
ਜੀ। ਜੀ
ਇਹ ਇਮੀਗ੍ਰੇਸ਼ਨ ਨੀਤੀ ਜਿਹੜੀ ਆ ਬੇਮੁਹਾਰੀ ਸੀ, ਉਹਨੂੰ ਨਹੀਂ ਸਿੱਧੀ ਕੀਤਾ ਗਿਆ ਜੀ। ਇਸ ਕਰਕੇ ਕੈਨੇਡਾ ਦੇ ਬੈਸਟ ਇੰਟਰਸਟ ਵਿੱਚ ਹੀ ਸੀਗਾ ਵੀ ਆਪਣੇ ਆਪ ਹੀ ਇਹ ਸਰਕਾਰ ਇੱਦਾਂ ਕਰਦੇ, ਪਰ ਇਹ ਅਮਰੀਕਾ ਦੀ ਸਰਕਾਰ ਨੂੰ ਸਿਹਰਾ ਜਾਂਦਾ ਵੀ ਉਹਨਾਂ ਨੇ ਇਹਨਾਂ ਕੋਲ ਕਰਾਇਆ।
ਜੇ ਆਪਾਂ ਗੱਲ ਕਰੀਏ ਕਿ ਕਾਰਨੀ ਸਾਹਿਬ ਜੋ ਸਾਡੇ ਦੇਸ਼ ਦੇ ਹੁਣ ਨਵੇਂ ਪ੍ਰਧਾਨ ਮੰਤਰੀ ਨੇ, ਸਤਿਕਾਰਯੋਗ ਨੇ, ਔਰ ਉਹਨਾਂ ਦੇ ਕੋਲ ਸਿਆਸੀ ਤਜਰਬਾ ਤਾਂ ਕੋਈ ਹੈ ਨਹੀਂ, ਪਰ ਸਲਾਹਕਾਰ ਰਹੇ ਨੇ। ਚਲੋ ਸਲਾਹਕਾਰ ਵੀ ਸਿਆਸੀ ਤਜਰਬਾ ਹਾਸਲ ਕਰ ਲੈਂਦੇ ਹੁੰਦੇ ਨੇ, ਪਰ ਅਰਥ ਸ਼ਾਸਤਰੀ ਬਹੁਤ ਟੌਪ ਦੇ ਨੇ ਤੇ ਵਿੱਤੀ ਮਾਮਲਿਆਂ ਤੇ ਉਹਨਾਂ ਦੀ ਪਕੜ ਬਹੁਤ ਜ਼ਿਆਦਾ ਮਜ਼ਬੂਤ ਆ, ਜਿਸ ਨੂੰ ਦੇਖਦੇ ਹੀ ਪੜ੍ਹਦਿਆਂ ਉਹਨਾਂ ਦੀ ਸਟੋਰੀ ਨੂੰ ਬਹੁਤ ਸਾਰੇ ਲੋਕ ਉਹਨਾਂ ਵੱਲ ਆਪ ਮੁਹਾਰੇ ਹੀ ਉਮੜ ਪਏ। ਹਾਂਜੀ, ਵੇਖੋ ਜਿਵੇਂ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਤੇ ਇਹ ਤਾਂ ਕੁਦਰਤੀ ਇੱਕ ਫਿਤਰਤ ਆ ਨਾ, ਪੰਜ ਹੱਥ ਦੇ ਵਿੱਚ ਉਂਗਲਾਂ ਸਾਰੀਆਂ ਤੇ ਇਕੱਠੀਆਂ ਨਹੀਂ ਹੁੰਦੀਆਂ ਤੇ ਇੱਕੋ ਜਿਹੀਆਂ ਨਹੀਂ ਹੁੰਦੀਆਂ, ਵੱਖ-ਵੱਖ ਤਰ੍ਹਾਂ ਦਾ ਸਾਈ ਇਹਨਾਂ ਦਾ। ਦੁਨੀਆ ਦੇ ਵਿੱਚ ਹਰ ਬੰਦੇ ਡਿਫਰੈਂਟ ਡਿਫਰੈਂਟ ਤਰੀਕੇ ਨਾਲ ਵਿਚਾਰ ਚਰਚਾ ਆਪਣੀ ਰੱਖਦੇ ਨੇ, ਵਿਚਾਰ ਰੱਖਦੇ ਨੇ, ਸੋਚ ਵੱਖੋ ਵੱਖਰੀ ਹੁੰਦੀ ਹੈ। ਪਰ ਕਾਰਨੀ ਸਾਹਿਬ ਦੀ ਜਿੱਤ ਨੇ ਇੱਕ ਵਾਰੀ ਫਿਰ ਤੋਂ ਲੋਕਾਂ ਦਾ ਜਿੱਥੇ ਉਹਨਾਂ ਨੇ ਦਿਲ ਜਿੱਤਿਆ, ਇਹ ਸਾਬਤ ਕਰਤਾ ਕਿ ਉਹਨਾਂ ਦੇ ਕੋਲ ਚਲੋ ਭਾਵੇਂ ਕਿ ਸਿਆਸੀ ਤਜਰਬਾ ਨਹੀਂ, ਪਰ ਲੋਕਾਂ ਨੇ ਉਹਨਾਂ ਦੇ ਜਿਹੜੀ ਵਿੱਤੀ ਮਾਮਲਿਆਂ ਉੱਤੇ ਪਕੜ ਹੈ ਜਾਂ ਅਰਥ ਸ਼ਾਸਤਰ ਦੇ ਮਾਮਲਿਆਂ ਦੇ ਵਿੱਚ ਉਹਨਾਂ ਦੇ ਕੋਲ ਜੋ ਤਜਰਬਾ ਹੈ ਵੀ ਚਲੋ ਇਹ ਹੋ ਸਕਦਾ ਹੈ ਕਿ ਉਹ ਢੁਕਵੇਂ ਹੋਣ ਸਾਡੇ ਦੇਸ਼ ਵਾਸਤੇ। ਉਹ ਕਹਿੰਦੇ ਨੇ ਕਿ ਇੱਕ ਕਹਾਵਤ ਨਾਲ ਮੈਂ ਵਾਈਂਡ ਅਪ ਕਰਨਾ ਕਿ ਲਾਈ ਲੱਗ ਨਾ ਹੋਵੇ ਘਰ ਵਾਲਾ ਤੇ ਚੰਦਰਾ ਗੁਆਂਢ ਬੁਰਾ। ਹੁਣ ਸਾਡਾ ਗੁਆਂਢੀ ਜਿਹੜਾ ਉਹ ਸਾਨੂੰ ਆਏ ਦਿਨ ਟਿੱਚਰਾਂ ਕਰਦਾ ਸੀਗਾ ਕਿ 51ਵਾਂ ਮਤਲਬ ਜਿਹੜਾ ਹੈ ਸਟੇਟ ਦਾ ਜਿਹੜਾ ਹੈ ਗਵਰਨਰ ਟਰੂਡੋ ਸਾਹਿਬ ਨੂੰ, ਹੁਣ ਇਹਦੇ ਸਾਡੇ ਨਵੇਂ ਪ੍ਰਧਾਨ ਮੰਤਰੀ ਬਣ ਗਏ ਨੇ।
ਦੇਖੋ ਚਾਵਲਾ ਜੀ,
ਇਹੋ ਜਿਹੇ ਸੰਬੰਧ ਰਹਿਣਗੇ ਹੁਣ, ਤੁਹਾਨੂੰ ਲੱਗਦਾ ਕੋਈ ਚੇਂਜਿੰਗ ਆ ਸਕਦੀ ਹੈ?
ਦੇਖੋ ਜੀ ਵੀ ਉਹ ਤਾਂ ਸਾਡੇ ਘਰ ਵਿੱਚ ਹੀ ਆ ਕੇ ਆ ਫਾਈਨੈਂਸ ਉਹਨਾਂ ਦੇ ਜਿਹੜੇ ਫੋਰਨ ਮਿਨਿਸਟਰ ਆਏ ਸੀ ਮਾਰਕੋ ਰੂਬੀਓ, ਉਹੀ ਕਿਬੈਕ ਦੇ ਵਿੱਚ ਆ ਕੇ G7 foreign minister ਦੀ ਮੀਟਿੰਗ ਦੇ ਵਿੱਚ ਬੋਲ ਗਏ ਆ ਵੀ 51ਵੀਂ ਸਟੇਟ ਬਣ ਜਾਣਾ ਚਾਹੀਦਾ।
ਹੂੰ
ਇਸ ਕਰਕੇ ਮੈਂ ਸਮਝਾਂਗਾ ਵੀ ਇਹ ਸਾਡੇ ਦੇਸ਼ ਦੀ ਹੁਣ ਤੱਕ ਬੜਾ ਵੱਡਾ ਜਿਗਰਾ ਹੈ ਵੀ ਲੋਕਾਂ ਨੇ ਜਿਹੜਾ ਜੀ ਵੀ ਇਸ ਗੱਲ ਨੂੰ ਹੋਊ ਪਰੇ ਕੀਤਾ ਹੋਇਆ ਹੈ। ਪਰ ਦੂਸਰੇ ਪਾਸੇ ਲੱਗਦਾ ਜੀ ਵੀ ਕਿਸੇ ਵਿਅਕਤੀ ਦਾ ਕੋਈ ਔਰਾ ਵੀ ਹੁੰਦਾ ਹੈ। ਸੋ ਪੋਲੀਟੀਕਲ ਕੋਈ ਉਹਨਾਂ ਦਾ ਐਡਾ ਐਕਸਪੀਰੀਅੰਸ ਨਾ ਹੋਣ ਕਰਕੇ ਉਹਨਾਂ ਦੀ ਸਾਖ ਹੈ ਜਿਹੜੀ ਆਪਾਂ ਦੇਖਿਆ ਕਿ ਲਿਬਰਲ ਪਾਰਟੀ ਹੀ ਨਹੀਂ, ਦੇਸ਼ ਭਰ ਦੇ ਵਿੱਚ ਹੀ ਜਾਣੀ ਕਿ ਇਸ ਗੱਲ ਤੇ ਲੋਕ ਯੂਨਾਈਟਿਡ ਸੀਗੇ ਵੀ ਮਾਰਕ ਕਾਰਨੀ ਸਾਹਿਬ ਨੂੰ ਮੌਕਾ ਮਿਲਣਾ ਚਾਹੀਦਾ ਜੀ।
ਹੂੰ
ਸੋ ਉਹਨਾਂ ਨੂੰ ਓਪਰਚੁਨਿਟੀ ਜਿਹੜੀ ਹੁਣ ਮਿਲੀ ਆ, ਮੈਨੂੰ ਇਹ ਲੱਗਦਾ ਕਿਉਂਕਿ 2018 ਦੇ ਵਿੱਚ ਜਸਟਨ ਟਰੂਡੋ ਦੇ ਕਾਫਲੇ ਦੇ ਨਾਲ ਮੈਨੂੰ ਵਾਈਟ ਹਾਊਸ ਖੁਦ ਜਾਣ ਦਾ ਮੌਕਾ ਮਿਲਿਆ ਸੀਗਾ ਜੀ।
ਹੂੰ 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 ਹੂੰ
ਸੋ ਉਹ ਉਸ ਤੋਂ ਬਾਅਦ ਫਿਰ ਮੈਂ ਦੇਖਿਆ ਵੀ ਜਿਸ ਤਰੀਕੇ ਦੇ ਨਾਲ ਡੋਨਲਡ ਟਰੰਪ ਹੈ ਵੀ ਜਸਟਨ ਟਰੂਡੋ ਆ, ਉਹ ਜਸਟਨ ਟਰੂਡੋ ਦਾ ਡਬਲ ਫੇਸ ਕਹਿੰਦੇ ਹੁੰਦੇ ਸੀਗੇ ਵੀ ਇਹ ਮੂੰਹ ਤੇ ਕੁਛ ਨੇ ਜੀ, ਪਿੱਠ ਤੇ ਕੁਛ ਨੇ, ਫਿਰ ਮੇਰੀਆਂ ਚੁਗਲੀਆਂ ਕਰਦੇ ਨੇ, ਤੇ ਕਿਤੇ ਨਾ ਕਿਤੇ ਜਾਣੀ ਕਿ ਇਹਨਾਂ ਦੀ ਕੈਮਿਸਟਰੀ ਆ ਜਿਹੜੀ ਉਹ ਰਲ ਨਹੀਂ ਰਹੀ ਸੀਗੀ। ਹੁਣ ਮੈਨੂੰ ਲੱਗਦਾ ਵੀ ਜਿੱਦਾਂ ਅਮਰੀਕਾ ਤੋਂ ਜਿਹੜੀਆਂ ਇਹ ਕੁਛ ਇੱਕ ਕੈਨੇਡਾ ਵਿਰੋਧੀ ਜਿਹੜੀਆਂ ਨੀਤੀਆਂ ਆ, ਉਹ ਖਾਸ ਤੌਰ ਤੇ ਜਸਟਨ ਟਰੂਡੋ ਦੇ ਜਾਣ ਦਾ ਉਡੀਕ ਕੀਤਾ ਜਾ ਰਿਹਾ ਸੀਗਾ। ਮੈਨੂੰ ਇਹ ਲੱਗ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਲੈਕਸ਼ਨ ਤੋਂ ਬਾਅਦ ਖਾਸ ਤੌਰ ਤੇ ਵੀ ਜੇ ਹੁਣ ਤੁਰੰਤ ਨਾ ਵੀ ਹੋਵੇ, ਵੀ ਜੇ ਜਿਹੜੀ ਲੋਕਾਂ ਦੀ ਇਲੈਕਟਡ ਹਰਮਨ ਪਿਆਰੀ ਸਰਕਾਰ ਜਦੋਂ ਲੋਕਾਂ ਦੀ ਮਰਜ਼ੀ ਦੀ ਸਾਹਮਣੇ ਆ ਜਾਊਗੀ ਤੇ ਫਿਰ ਅਮਰੀਕਾ ਦਾ ਜਿਹੜਾ ਪ੍ਰਸ਼ਾਸਨ ਆ, ਟਰੰਪ ਐਡਮਿਨਿਸਟ੍ਰੇਸ਼ਨ ਆ, ਵੀ ਉਹ ਬੈਟਰ ਕੈਨੇਡੀਅਨ ਗਵਰਨਮੈਂਟ ਦੇ ਨਾਲ ਕੰਮ ਕਰ ਸਕਣਗੇ। ਹੁਣ ਤੱਕ ਫੋਰਨ ਕੰਟਰੀਜ਼ ਇਹ ਸਮਝ ਜਸਟਨ ਟਰੂਡੋ ਦਾ ਕੋਈ ਬਹੁਤਾ ਸਤਿਕਾਰ ਨਹੀਂ ਸੀ ਰਹਿ ਗਿਆ ਇੰਟਰਨੈਸ਼ਨਲ ਸਟੇਜ ਦੇ ਉੱਤੇ। ਡੋਨਲਡ ਟਰੰਪ ਸਾਹਿਬ ਵੀ ਉਹਨਾਂ ਨੂੰ ਮਸ਼ਕਰੀਆਂ ਕਰਦੇ ਹੁੰਦੇ ਸੀਗੇ ਫੋਨ ਤੇ ਜੇ ਗੱਲ ਕਰਨੀ ਵੀ ਤੁਸੀਂ ਇਲੈਕਸ਼ਨ ਕਦੋਂ ਕਰਾ ਰਹੇ ਆ, ਵੀ ਉਹਨਾਂ ਨੂੰ ਵੀ ਲੱਗਦਾ ਸੀ ਕਿ ਇਲੈਕਸ਼ਨ ਕਰਾਉਣ ਤੋਂ ਡਰਦੇ ਆ ਤੇ ਚੁੰਬੜੇ ਹੋਏ ਆ ਕੁਰਸੀਆਂ ਦੇ ਨਾਲ। ਤੇ ਇਸ ਕਰਕੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਚੋਣ ਹੋ ਕੇ ਜਿਹੜੀ ਹੁਣ ਸਰਕਾਰ ਸਾਹਮਣੇ ਆਊਗੀ, ਹੁਣ ਤੱਕ ਅਮਰੀਕਾ ਕੈਨੇਡਾ ਦੀ ਜਿਹੜੀ ਆ ਜੀ ਵੀ ਕੈਮਿਸਟਰੀ ਇਹ ਜਸਟਨ ਟਰੂਡੋ ਤੇ ਟਰੰਪ ਦੀ ਆਪਸ ਦੇ ਵਿੱਚ ਜਿਹੜੀ ਉਹ ਮੀਜ਼ਾ ਨਾਲ ਰਲਦੀ ਹੋਣ ਕਰਕੇ ਨਹੀਂ ਸੀ ਬੈਠ ਪਾ ਰਹੀ। ਜਸਟਨ ਟਰੂਡੋ ਹੁਣ ਜਿਹੜੇ ਅੱਜ ਵੀ ਪਾਸੇ ਹੋ ਗਏ ਆ, ਉਹ ਭਾਵੇਂ ਆਪਣੀ ਜ਼ਿੱਦ ਤੇ ਅੜੀ ਕਰਕੇ ਬਹੁਤ ਉਹਨਾਂ ਨੇ ਦੇਰ ਕੀਤੀ, ਇਹਦੇ ਵਿੱਚ ਕੈਨੇਡਾ ਦਾ ਵੱਡਾ ਨੁਕਸਾਨ ਉਹ ਕਰਕੇ ਗਏ ਨੇ ਇੰਨੀ ਅੜੀ ਕਰਕੇ ਵੀ ਮੈਂ ਕੁਰਸੀ ਨਾਲ ਚੁੰਬੜੇ ਰਹਿਣਾ। ਤੇ ਇਸ ਕਰਕੇ ਵੀ ਹੁਣ ਲੱਗਦਾ ਡੋਨਲਡ ਟਰੰਪ ਤੇ ਉਹਨਾਂ ਦੇ ਪ੍ਰਸ਼ਾਸਨ ਆ ਜਿਹੜੇ ਵੀ ਜਸਟਨ ਟਰੂਡੋ ਉਹਨਾਂ ਦੇ ਜਾਣ ਤੋਂ ਬਾਅਦ ਕੈਨੇਡਾ ਪ੍ਰਤੀ ਥੋੜਾ ਨਰਮ ਰਵੱਈਆ ਰੱਖਣਾ ਸ਼ੁਰੂ ਕਰਨਗੇ। ਇਲੈਕਸ਼ਨ ਤੋਂ ਬਾਅਦ ਜਿਹੜੀ ਆ ਜੀ ਵੀ ਸਾਡੇ ਮੁਲਕ ਦੇ ਵਿੱਚ ਹਰਮਨ ਪਿਆਰੀ ਲੋਕਾਂ ਦੀ ਚੁਣੀ ਹੋਈ ਸਰਕਾਰ ਸਾਹਮਣੇ ਆਊਗੀ, ਉਹਦੇ ਨਾਲ ਪ੍ਰਸ਼ਾਸਨ ਬੈਟਰ ਤਰੀਕੇ ਨਾਲ ਕੰਮ ਕਰ ਸਕਣਗੇ ਤੇ ਹੋ ਸਕਦਾ ਫਿਰ ਕੋਈ ਨਾ ਕੋਈ ਪੈਥਵੇ ਜਿਹੜਾ ਜੀ ਵੀ ਇਹ ਟੈਰਿਫਸ ਦੇ ਸਿਲਸਿਲੇ ਦੇ ਵਿੱਚ ਵੀ ਨਿਕਲ ਆਏ ਤੇ ਮੈਨੂੰ ਲੱਗਦਾ ਕਿ ਥੋੜੀ ਹੁਣ ਨਰਮਾਈ ਦੀ ਆਸ ਕੀਤੀ ਜਾ ਸਕਦੀ ਹੈ ਅਮਰੀਕਾ ਵਾਲੇ ਪਾਸੇ ਤੋਂ।
ਜੀ ਲਓ ਜੀ, ਮੇਰੇ ਨਾਲ ਕਾਲਰ ਨੇ, ਫਿਰ ਵਾਈਂਡ ਅਪ ਕਰਦੇ ਹਾਂ। Welcome ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਭਾਈ, ਉਹ ਮਾੜਾ ਜਿਹਾ ਡੱਗ ਫੋਰਡ ਬਾਰੇ ਵੀ ਦੱਸ ਦਿਓ, ਜਿਹੜਾ ਗਿਆ ਸੀ ਅਮਰੀਕਾ, ਉਹ ਕੀ ਕਰਕੇ ਆਇਆ ਜੀ?
ਹਾਂ,
ਬਸ ਇਹੀ ਜਾਣਨਾ।
ਹਾਂ, ਠੀਕ ਹੈ, ਬਹੁਤ ਮਿਹਰਬਾਨੀ। ਪਹਿਲੀ ਗੱਲ ਤੇ ਸਤਿਕਾਰਯੋਗ ਨੇ ਜੀ ਡੱਗ ਫੋਰਡ ਜੀ ਨੇ ਆਇਆ ਸੀ ਹਨਾ, ਇਲੈਕਟ ਕੀਤਾ ਲੋਕਾਂ ਨੇ, 80 ਸੀਟਾਂ ਲੈ ਕੇ ਗਈ ਆ ਉਹਨਾਂ ਦੀ ਪਾਰਟੀ। ਸੋ ਆਪਾਂ ਜਿਸ ਤਰ੍ਹਾਂ ਚਾਹੁੰਦੇ ਨਾ ਵੀ ਸਾਡਾ ਸਤਿਕਾਰ ਹੋਵੇ, ਇਦਾਂ ਹੀ ਆਪਾਂ ਦੂਜਿਆਂ ਨੂੰ ਵੀ ਸਤਿਕਾਰ ਦਈਏ। ਸਤਿਕਾਰ ਪਹਿਲਾਂ ਦੇਣਾ ਪੈਂਦਾ ਤੇ ਫੇਰ ਮਿਲਦਾ।
ਇਹ ਮਿਲਦਾ।
ਸੋ ਇਸ ਕਰਕੇ ਅਕਸਰ ਉਹ ਹਾਂਜੀ ਮਿਲੀਅਨਸ ਆਫ ਪੀਪਲ ਦੀ ਓਨਟਾਰੀਓ ਦੇ ਰਿਪਰੈਜ਼ੈਂਟੇਟਿਵ ਹੈਗੇ ਆ ਤੇ ਲੋਕਾਂ ਨੇ ਉਹਨਾਂ ਨੂੰ ਹੁਣ ਤਾਜ਼ੇ ਤਾਜ਼ੇ ਇਲੈਕਟ ਕੀਤਾ, ਤੀਸਰੀ ਵਾਰ ਲਗਾਤਾਰ ਮੈਂਡੇਟ ਦਿੱਤਾ ਹੈ। ਇਹ ਠੀਕ ਆ ਜੀ ਵੀ ਆਪਾਂ ਹੁਣ ਅਮਰੀਕਾ ਦੇ ਅੱਗੇ ਕੈਨੇਡਾ ਦੀ ਕਿੰਨੀ ਕੁ ਹਸਤੀ ਆ, ਉਹ ਕਿਸੇ ਤੋਂ ਕੋਈ ਲੁਕੀ ਛਿਪੀ ਤੇ ਨਹੀਂ ਆ ਵੀ ਧਰਾਤਲ ਜ਼ਰੂਰ ਸਾਡੇ ਕੋਲ ਬਹੁਤ ਵੱਡਾ ਹੈ, ਪਰ ਜੇ ਕਹੀਏ ਵੀ ਅਸੀਂ ਉਹਨਾਂ ਦੇ ਅੱਗੇ ਅੜ ਕੇ ਕੋਈ ਬਹੁਤ ਵੱਡੀ ਪ੍ਰਾਪਤੀ ਕਰ ਸਕਦੇ ਹਾਂ ਤੇ ਇਹ ਸ਼ਾਇਦ ਜਿਹੜਾ ਜੀ ਫਿਰ ਸੱਚਾਈ ਤੋਂ ਅੱਖਾਂ ਮੀਟਣ ਵਾਲੀ ਗੱਲ ਹੋਏਗੀ। ਠੀਕ ਆ, ਲੇਕਿਨ ਕਿ ਇੰਟਰਨੈਸ਼ਨਲ ਸਟੇਜ ਤੇ ਅਸੀਂ ਸਪੋਰਟ ਲੈ ਸਕਦੇ ਹਾਂ। ਯੂਰਪ ਜਾ ਰਹੇ ਆ ਹੁਣ ਮਾਰਕ ਕਾਰਨੀ, ਫਰਾਂਸ ਜਾ ਰਹੇ ਆ, ਉੱਧਰ ਉਹਨਾਂ ਨੇ ਯੂਕੇ ਵੀ ਜਾਣਾ ਹੈ। ਸੋ ਅਮਰੀਕਾ ਜਾਣ ਤੋਂ ਪਹਿਲਾਂ ਅਮਰੀਕਾ ਦੇ ਸ਼ਾਇਦ ਪ੍ਰੈਜ਼ੀਡੈਂਟ ਨਾਲ ਹਜੇ ਗੱਲ ਵੀ ਨਾ ਹੋ ਪਾਵੇ, ਕਿਉਂਕਿ ਉਹਨਾਂ ਨੇ ਕਿਹਾ ਵੀ ਜਿੰਨਾ ਚਿਰ ਜਿਹੜੀ ਕੈਨੇਡਾ ਦੀ ਸੋਵਰਨਟੀ ਹੈ, ਕੈਨੇਡਾ ਦੀ ਜਿਹੜੀ ਪ੍ਰਭੂ ਸੱਤਾ ਆ, ਸਾਡੀ ਜਿਹੜੀ ਜੀ ਵੀ ਦੇਸ਼ ਦੇ ਇਹ ਇਕਨੋਮਿਕ ਇੰਟਰਸਟ ਆ ਉਹ ਸੇਫ ਨਹੀਂ ਆ, ਉਹਨਾਂ ਦੀ ਰਿਸਪੈਕਟ ਨਹੀਂ ਆ, ਉਹਨਾਂ ਸ਼ਾਇਦ ਫਿਰ ਕੋਈ ਗੱਲ ਵੀ ਹੋਰ ਕਾਹਦੀ ਕਰਨੀ ਆ ਉਹਨਾਂ ਦੇ ਨਾਲ। ਸੋ ਡੱਗ ਫੋਰਡ ਸਾਹਿਬ ਗਏ ਸੀ ਜੀ ਵੀ ਉਹਨਾਂ ਨੇ ਬਿਜਲੀ ਤੇ ਕਿਹਾ ਸੀ ਵੀ ਅਸੀਂ 25% ਲਾਵਾਂਗੇ।
ਜੀ।
ਕਾਫੀ ਫਿਰ ਇੱਕਦਮ ਜਿਹੜੀ ਆ ਹੱਥਾਂ ਪੈਰਾਂ ਦੀ ਅਮਰੀਕਾ ਦੇ ਵਿੱਚ ਪਈ, ਪਰ ਉਧਰੋਂ ਥ੍ਰੈਟ ਜਿਹੜਾ ਜੀ ਫਿਰ ਲੱਗਦਾ ਇਸ ਤਰੀਕੇ ਦੇ ਨਾਲ ਆਇਆ ਸੀਗਾ ਵੀ ਅਸੀਂ 25 ਦੀ ਬਜਾਏ ਲਓ ਜੀ ਫਿਰ ਤੁਹਾਡੇ ਸਟੀਲ ਤੇ ਤੇ ਐਲੂਮੀਨੀਅਮ ਤੇ ਕਰ ਦਿਆਂਗੇ 50% ਜੀ। ਸੋ ਜੋ 50% ਕਰ ਦੇਣ ਤੇ ਹੈਮਿਲਟਨ ਦੇ ਵਿੱਚ ਜੋ ਚਿੰਤਾ ਆ ਉਹ ਤਾਂ ਫਿਰ ਉੱਥੇ ਬਿਲਕੁਲ ਉਜਾੜੇ ਵਾਲਾ ਕੰਮ ਹੋ ਜਾਏਗਾ। ਸੋ ਇਸ ਕਰਕੇ ਥੋੜ੍ਹਾ ਜਿਹਾ ਲੱਗਦਾ ਵੀ ਜਿਸ ਤਰ੍ਹਾਂ ਡੱਗ ਫੋਰਡ ਸਾਹਿਬ ਨੇ ਕਿਹਾ ਵੀ ਜਿਹੜੇ ਕੂਲ ਹੈਡਸ ਪ੍ਰਵੇਲ, ਤੋਂ ਵੀ ਉਹ ਸਮਝਦਾਰੀ ਤੋਂ ਕੰਮ ਲਿਆ ਗਿਆ, ਉਹ ਜਾ ਆਏ ਨੇ ਵਾਈਟ ਹਾਊਸ, ਉੱਥੇ ਜਿਸ ਤਰੀਕੇ ਦੇ ਨਾਲ ਜਿਹੜਾ ਜੀ ਗੱਲਬਾਤ ਹੋਈ ਆ, ਲੱਗਦਾ ਤਾਂ ਨਹੀਂਗਾ ਕਿ ਬਹੁਤਾ ਕੁਝ ਉੱਥੋਂ ਹਾਸਲ ਹੋ ਪਾਇਆ। ਸੋ ਗੱਲਾਂ ਬਾਤਾਂ ਇਹ ਜਾਰੀ ਰਹਿਣਗੀਆਂ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਵੀ ਜਿੰਨਾ ਚਿਰ ਜਸਟਨ ਟਰੂਡੋ ਸੀਗੇ ਕੁਛ ਵੀ ਹੋ ਜਾਂਦਾ, ਅਮਰੀਕਾ ਨੇ ਟਰੰਪ ਪ੍ਰਸ਼ਾਸਨ ਨੇ ਜਿਹੜਾ ਜੀ ਵੀ ਕੈਨੇਡਾ ਦੇ ਨਾਲ ਸਹਿਯੋਗ ਨਹੀਂ ਸੀ ਕਰਨਾ, ਨਰਮ ਰੁਖ। ਹੁਣ ਮੈਨੂੰ ਨਰਮ ਰੁਖ ਦੀ ਆਸ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਬੱਝਦੀ ਹੈ ਜੀ ਉਹਨਾਂ ਕੋਲ।
ਬਹੁਤ ਸ਼ੁਕਰੀਆ ਜੌਹਲ ਸਾਹਿਬ।